ਕਿ ਜਿੱਦਾਂ ਕੋਰਟ ਕੇਸ ਚੱਲਦਾ, ਬੰਦਾ ਬੜਾ ਪਰੇਸ਼ਾਨ ਹੈ ਔਰ ਕਈ ਅਫਸਰ ਕੰਮ ਨਹੀਂ ਕਰਦੇ, ਬੰਦਾ ਧੱਕੇ ਖਾਈ ਜਾਂਦਾ।
ਜੀ, ਹੂੰ ਹੂੰ
ਕੁਝ ਨਾ ਕਰੋ, ਜੇਠੇ ਬੱਚੇ ਦਾ ਕੱਪੜਾ ਆਪਦੇ ਨਾਲ ਰੱਖ ਕੇ ਲੈ ਕੇ ਜਾਓ।
ਹੂੰ
ਉਸ ਤੋਂ ਬਾਅਦ ਤੁਸੀਂ ਇਫੈਕਟ ਦੇਖੋ ਉਸ ਚੀਜ਼ ਦਾ ਕਿੰਨਾ ਹੁੰਦਾ।
ਅੱਛਾ, ਲੋਕ ਤਾਂ ਮੰਗ ਕੇ ਲੈ ਕੇ ਜਾਂਦੇ ਆ ਕਿ ਇਹ ਸਾਨੂੰ ਦੇ ਦਿਓ ਜੀ।
ਮੰਗ ਕੇ ਵੀ ਸਾਨੂੰ ਦੇ ਦਿਓ, ਤਰੀਕ ਤੇ ਜਾਣਾ ਤੇ ਸਾਡਾ ਫਾਇਦਾ ਹੋਵੇ, ਇਹ ਸਹੀ ਹੈ।
ਹਾਂ ਹਾਂ
ਲੇਡੀਜ਼ ਕੀ ਕਰਦੀਆਂ ਕਿ ਚਲਾਕ ਹੁੰਦੀਆਂ, ਜਿਹੜੇ ਬੱਚੇ ਦਾ ਵਾਸ਼ਿੰਗ ਹੋਇਆ ਹੁੰਦਾ ਉਹਨੂੰ ਕਹੋਗੇ ਵੀ ਜਿਹਦੇ ਗਰਭ ਹੈ ਉਹਦੇ ਜਾ ਕੇ ਗਲੇ ਲੱਗ ਜਾਓ, ਉਹਦੀ ਕੁੱਖ ਜਿਹੜੀ ਹੈ ਦੁਆ ਜਲ ਜਲਦੀ ਹਰੀ ਹੋ ਜਾਂਦੀ ਹੈ।
ਹੂੰ ਹੂੰ
ਲੇਡੀਜ਼ ਕੋਈ ਵੀ ਹੈ, ਜਦੋਂ ਉਹਦੇ ਗਰਭ ਹੋ ਜੇ, ਉਹ ਕਦੇ ਵੀ ਕਿਸੇ ਚਾਲੀ ਸਾਲ ਤੋਂ ਥੱਲੇ ਲੇਡੀਜ਼ ਨੂੰ, ਪੈਂਤੀ ਸਾਲ ਲੇਡੀਜ਼ ਥੱਲੇ ਨੂੰ ਜੱਫੀ ਪਾ ਕੇ ਨਾ ਮਿਲੇ।
ਹੂੰ
ਅੱਜ ਵੀ ਲੇਡੀਜ਼ ਰੰਗਲੀ ਦਾਤਨ ਕਰਨ ਲੱਗ ਜਾਣ,
ਹੂੰ
ਬੱਠਲ ਦੇ ਵਿੱਚ ਆਪਦੇ ਪੈਰ ਧੋਣ ਲੱਗ ਜਾਣ, ਲੋਹੇ ਦੀ ਬਾਲਟੀ 'ਚ ਨਹਾਉਣ ਲੱਗ ਜਾਣ, ਠੀਕ ਹੈ ਜੀ, ਕਦੇ ਕਦੇ ਮੰਜੇ ਤੇ ਸੌਣ ਲੱਗ ਜਾਣ ਦੋ ਚਾਰ ਘੰਟੇ, ਨਾ ਕਮਰ ਦਰਦ ਹੋਵੇ, ਨਾ ਗੋਡੇ ਦਰਦ ਹੋਣ, ਨਾ ਅੱਖਾਂ ਦੀ ਰੋਸ਼ਨੀ ਘਟੇ।
ਅੱਛਾ, ਹੂੰ ਓਕੇ, ਹੂੰ
ਜਿਨ੍ਹਾਂ ਦੇ ਬੱਚੇ ਖਰਾਬ ਕਰਦੇ ਐ, ਲੋਹੇ ਦੀ ਬਾਲਟੀ, ਲੋਹੇ ਦਾ ਡੱਬਾ ਤੁਸੀਂ ਵਰਤਣਾ ਸ਼ੁਰੂ ਕਰ ਦਿਓ, ਲੱਕੜ ਦੀ ਫੱਟੀ ਤੇ ਬੈਠ ਕੇ ਨਹਾਉਣਾ ਸ਼ੁਰੂ ਕਰ ਦੇਵੇ, ਠੀਕ ਹੈ ਜੀ।
ਮਾਰੀ। ਹਾਂ, ਅੱਛਾ, ਹੂੰ ਹੂੰ
ਤੁਸੀਂ ਉਸ ਤੋਂ ਬਾਅਦ ਆਪਦੇ ਬੱਚੇ ਦਾ ਮਹੀਨੇ ਦੋ ਮਹੀਨੇ 'ਚ ਰਿਜ਼ਲਟ ਦੇ।
ਤੁਸੀਂ ਤੁਸੀਂ
ਜਿਹੜੇ ਬੰਦਿਆਂ ਦਾ ਦਿਮਾਗ ਘੱਟ ਹੈ, ਪੈਸਾ ਘੱਟ ਆਉਂਦਾ, ਪਿਓਰ ਸੋਨੇ ਦੀ ਸੋਨਾ ਦੋ ਚਾਰ ਗ੍ਰਾਮ ਖਰੀਦ ਲਿਆਓ, ਰਾਤ ਨੂੰ ਤੁਸੀਂ ਸੋਨੇ ਨੂੰ ਗਰਮ ਕਰ ਲਓ,
ਹੂੰ ਅੱਛਾ, ਕਾਰੀ, ਹੂੰ
ਲਾਲ ਕਰ ਲਓ, ਪੱਚੀ ਤੀਹ ਵਾਰੀ ਲਾਲ ਕਰੋ, ਉਹ ਤੁਸੀਂ ਪੀਵੋ।
ਹੂੰ ਅੱਛਾ,
ਤੁਹਾਡੇ ਕੋਲੇ ਪੈਸਾ ਵੀ ਆਣਾ ਸ਼ੁਰੂ ਹੋ ਜਾਊਗਾ, ਸ਼ੋਹਰਤ ਵੀ ਹੋ ਜਾਊਗੀ। ਅਗਰ ਨੌਕਰੀ ਨਹੀਂ ਮਿਲ ਰਹੀ, ਪੜ੍ਹੇ ਲਿਖੇ ਬੰਦੇ ਨੂੰ ਨੌਕਰੀ ਮਿਲ ਜੂ। ਤੁਸੀਂ ਜ਼ਿਆਦਾ ਵਾਧਾ ਬੱਚਿਆਂ 'ਚ ਕਰਨਾ ਚਾਹੁੰਦੇ ਹੋ, ਕੱਜਲ ਤੇ ਸੁਰਮਾ ਇਹ ਬੱਚਿਆਂ ਨੂੰ ਰਾਤ ਨੂੰ ਸੌਣ ਵੇਲੇ, ਜ਼ਿਆਦਾ ਰੋਜ਼ ਨਹੀਂ ਪਾਣਾ ਤਾਂ ਨਾ ਪਾਓ, ਸ਼ਨੀਵਾਰ ਸ਼ੁੱਕਰਵਾਰ ਵਾਲੇ ਦਿਨ ਰਾਤ ਨੂੰ ਪਾ ਲਓ ਤੇ ਬੱਚਿਆਂ ਦਾ ਤੁਸੀਂ ਸੁਭਾਅ ਦੇਖੋ ਕਿੰਨਾ ਚੇਂਜ ਹੋਊਗਾ ਸੁਰਮਾ ਤੇ ਕੱਜਲ ਦੇ ਨਾਲ।
ਹੂੰ ਹੂੰ ਸੁਰਮਾ ਤੇ ਕੱਜਲ ਪਾਉਣ ਨਾਲ। ਅੱਛਾ, ਹਾਂ
ਇਹਦੇ ਨਾਲ ਸਭ ਤੋਂ ਪਹਿਲੇ ਸ਼ਨੀ ਅੱਛਾ ਹੁੰਦਾ। ਹਰੇਕ ਘਰ 'ਚ ਉਦਾਸੀ ਹੈ।
ਹੂੰ
ਪੁਰਾਣੇ ਜ਼ਮਾਨੇ 'ਚ ਕੀ ਹੁੰਦਾ ਸੀ, ਜਨਾਨੀ ਘਰੇ ਫਿਰਦੀ ਸੀ ਨਾ, ਉਹ ਤੇ ਪਾਇਲਾਂ ਪਾਈਆਂ ਹੁੰਦੀਆਂ ਸੀ, ਛਨ ਛਨ ਕਰਦੀ ਸੀ, ਕਹਿੰਦੇ ਨਾ ਬਹੂ ਛਨ ਛਨ ਕਰਦੀ ਆ ਗਈ।
ਛਨ ਛਨ ਕਰਦੀ, ਹਾਂ ਹਾਂ
ਪੈਰ 'ਚ ਜਨਾਨੀ ਦੇ ਪਾਇਲ ਪਾਈ ਚੰਗੀ ਹੈ।
ਹੂੰ
ਅੱਜ ਦੀ ਡੇਟ 'ਚ ਜਨਾਨੀਆਂ ਸ਼ੋਰ ਸ਼ਰਾਬਾ ਪਸੰਦ ਨਹੀਂ ਕਰਦੀਆਂ। ਅਗਰ ਜਨਾਨੀ ਰਸੋਈ ਦੇ ਵਿੱਚ ਸਿਰ ਢੱਕ ਕੇ ਖਾਣਾ ਬਣਾ ਰਹੀ ਹੈ, ਤੁਹਾਡੇ ਖਾਣੇ 'ਚ ਵੀ ਬਰਕਤ, ਤੁਹਾਡੀ ਕਮਾਈ 'ਚ ਵੀ ਬਰਕਤ ਪਊਗੀ। ਫਿਰ ਰਾਤ ਨੂੰ ਕੱਪੜੇ ਕਈ ਲੋਕ ਸੁੱਕਣੇ ਪਾਉਂਦੇ, ਚੱਕਦੇ ਨਹੀਂ, ਇਹ ਸਭ ਤੋਂ ਮਾੜੇ ਹੈ, ਇਹ ਸਭ ਤੋਂ ਮਾੜੇ ਹੈ।
ਤਾਰ ਤੇ ਨਹੀਂ ਟੰਗ, ਇਹ ਬਹੁਤ ਕਾਮਨ ਆ। ਹਾਂ,
ਕਈ ਲੋਕ ਕੱਪੜੇ ਭਿਉਂ ਦਿੰਦੇ ਆ, ਦੂਜੇ ਤੀਜੇ ਦਿਨ ਧੋਂਦੇ ਆ, ਇਹ ਵੀ ਮਾੜੇ।
ਮਾੜੇ ਨੇ। ਹਾਂ, ਕੱਢ
ਇੱਕ ਅੰਡਰਵੀਅਰ, ਇੱਕ ਆਪਦੀਆਂ ਜਰਾਬਾਂ, ਇੱਕ ਆਪਦੇ ਬੂਟ ਬੰਦਾ ਆਪ ਸਾਫ਼ ਕਰੇ।
ਹੂੰ ਹਾਂ ਹੂੰ
ਅਗਰ ਕੋਈ ਜੈਂਟਸ ਆਪਦਾ ਅੰਡਰਵੀਅਰ ਜਨਾਨੀਆਂ ਤੋਂ ਧਵਾਉਂਦਾ, ਇਸ ਤੋਂ ਮਾੜੇ ਗ੍ਰਹਿ ਕੋਈ ਨਹੀਂ ਹੁੰਦੇ। ਜਦੋਂ ਸਵੇਰੇ ਤੁਸੀਂ ਕੰਮ ਤੇ ਜਾਂਦੇ ਹੋ, ਆਪਦੇ ਕੋਈ ਵੀ ਘਰ ਦਾ ਮੈਂਬਰ ਹੋਵੇ, ਲੇਡੀਜ਼ ਜਾਂ ਵੱਡਾ ਮੈਂਬਰ, ਉਹਦੇ ਤੋਂ ਆਪਦੇ ਦਸ ਵੀਹ ਰੁਪਈਏ ਲੈ ਕੇ ਜਾਓ ਵੀ ਮੇਰੀ ਬੋਹਣੀ ਕਰਾ ਦਿਓ।
ਹੂੰ ਅੱਛਾ।
ਤੁਹਾਡਾ ਦਿਨ ਸੌਖਾ, ਤੁਹਾਡੀ ਕਮਾਈ 'ਚ ਵਾਧਾ ਹੋਣਾ ਸ਼ੁਰੂ ਹੋ ਜਾਊਗਾ। ਆ ਕੇ ਸ਼ਾਮ ਨੂੰ ਚਾਹੇ ਦੋ ਹਜ਼ਾਰ ਦੇ ਦਿਓ। ਇੱਕ ਬਹੁਤ ਵੱਡੀ ਗੱਲ ਕਹਿਣ ਜਾ ਰਿਹਾ, ਕਈ ਬੱਚੇ ਹੁੰਦੇ ਆ, ਮਾਂ-ਬਾਪ ਨੂੰ ਬੜੀ ਤਕਲੀਫ ਹੁੰਦੀ ਹੈ।
ਹੂੰ
ਇੱਕ ਵਾਰੀ ਪਹਿਲੀ ਗੱਲ ਤਾਂ ਬੱਚਾ ਹੁੰਦਾ ਨਹੀਂ, ਜੇ ਹੁੰਦਾ ਤਾਂ ਉਹ ਬੱਚਾ ਦੋ ਤਿੰਨ ਮਹੀਨਿਆਂ 'ਚ, ਚਾਰ ਮਹੀਨਿਆਂ 'ਚ ਖਰਾਬ ਹੋ ਜਾਂਦਾ ਹੈ।
ਹੂੰ ਹੂੰ ਬਹੁਤ ਕੇਸ ਆਏ ਨੇ ਇੱਥੇ।
ਲੇਡੀਜ਼ ਕੋਈ ਵੀ ਹੈ, ਜਦੋਂ ਉਹਦੇ ਗਰਭ ਹੋ ਜੇ, ਉਹ ਕਦੇ ਵੀ ਕਿਸੇ ਚਾਲੀ ਸਾਲ ਤੋਂ ਥੱਲੇ ਲੇਡੀਜ਼ ਨੂੰ, ਪੈਂਤੀ ਸਾਲ ਲੇਡੀਜ਼ ਥੱਲੇ ਨੂੰ ਜੱਫੀ ਪਾ ਕੇ ਨਾ ਮਿਲੇ।
ਹੂੰ ਅੱਛਾ।
ਹੁਣ ਲੇਡੀਜ਼ ਕੀ ਕਰਦੀਆਂ ਕਿ ਚਲਾਕ ਹੁੰਦੀਆਂ, ਜਿਹੜੇ ਬੱਚੇ ਦਾ ਵਾਸ਼ਿੰਗ ਹੋਇਆ ਹੁੰਦਾ ਉਹਨੂੰ ਕਹੋਗੇ ਵੀ ਜਿਹਦੇ ਗਰਭ ਹੈ ਉਹਦੇ ਜਾ ਕੇ ਗਲੇ ਲੱਗ ਜਾਓ, ਉਹਦੀ ਕੁੱਖ ਜਿਹੜੀ ਹੈ ਦੁਆ ਜਲ, ਜਲਦੀ ਹਰੀ ਹੋ ਜਾਂਦੀ ਹੈ।
ਹੂੰ ਹੂੰ
ਲੇਕਿਨ ਜਿਹਦੀ ਕੁੱਖ ਹਰੀ ਹੈ ਉਹਦੇ ਬੱਚੇ ਨੂੰ ਨੁਕਸਾਨ ਹੋਣਾ ਸ਼ੁਰੂ ਹੁੰਦਾ, ਉਹ ਬੱਚੇ ਵੱਧਦੇ ਫੁੱਲਦੇ ਨਹੀਂ, ਬਿਮਾਰੀ।
ਹੂੰ ਨਹੀਂ, ਕਿਹੜਾ ਉਹ ਦੂਜਾ ਪਰਸਨ ਕਿਹੜਾ ਸੀ?
ਜਿੱਦਾਂ ਹੁਣ ਇੱਕ ਲੇਡੀਜ਼ ਦੇ ਗਰਭ ਹੈ, ਇੱਕ ਲੇਡੀਜ਼ ਨੇ ਗਰਭ ਆਪਦਾ ਵਾਸ਼ਿੰਗ ਕਰਵਾਤਾ, ਹੋ ਗਿਆ ਜੀ, ਬੱਚਾ ਡਿੱਗ ਗਿਆ, ਉਹਦੀ ਫਿਰ ਮਾਂ ਕਹਿੰਦੀ ਹੈ ਵੀ ਦੂਜੀ ਲੇਡੀਜ਼ ਜਿਹਦੇ ਹੋਣ ਵਾਲਾ ਨਾ ਉਹਦੇ ਘਰੇ ਜਾ, ਉਹਨਾਂ ਜੱਫੀ ਪਾ ਮਿਲੋ।
ਠੀਕ ਹੈ। ਅਬੋਰਸ਼ਨ ਹੋ ਗਿਆ ਜਾਂ ਕਿਸੇ ਤਰੀਕੇ ਨਾਲ ਬੱਚਾ ਡਿੱਗ ਗਿਆ, ਠੀਕ ਹੈ। ਅੱਛਾ।
ਉਹ ਮਿਲਣ ਦੇ ਨਾਲ ਉਹਦਾ ਛਾਇਆ ਜਿਹੜਾ ਉਹਦੇ ਤੇ ਆ ਜਾਂਦਾ ਹੈ। ਜਿਹਦੇ ਹੋਣ ਵਾਲਾ ਬੱਚਾ ਹੁੰਦਾ ਉਹਨੂੰ ਤਕਲੀਫ ਹੁੰਦੀ ਹੈ, ਉਹਨੂੰ ਅਸੀਂ ਕਹਿੰਦੇ ਬੱਚਾ ਸੁੱਕਣ ਲੱਗ ਗਿਆ, ਬੱਚੇ ਸਿਹਤ ਨਹੀਂ ਬਣਦੀ, ਉਹ ਬੱਚਾ ਖਰਾਬ ਹੋਣ ਦੇ ਚਾਂਸ ਜ਼ਿਆਦਾ ਬਣ ਜਾਂਦੇ।
ਓਕੇ। ਹੂੰ ਹੂੰ
ਬਹੁਤ ਛੋਟੀਆਂ ਛੋਟੀਆਂ ਮਾਈਨਰ ਗੱਲਾਂ ਆ, ਲੇਕਿਨ ਇਹਨਾਂ ਦੇ ਜਿਹੜੇ ਹੱਲ ਹੈ, ਤਰੀਕੇ ਹੈ ਬਹੁਤ ਹੈ। ਹੁਣ ਜਿਹੜੇ ਜੋਤਸ਼ੀ ਅਸੀਂ ਚੀਜ਼ ਦਿੰਦੇ ਬਣਾ
ਹੂੰ ਪਰ ਇਹ ਚਲੋ ਠੀਕ ਹੈ, ਤੁਸੀਂ ਦੱਸ ਰਹੇ ਹੋ, ਪਰ ਇਹਦੇ ਨਾਲ ਫਿਰ ਇਹ ਵੀ ਹੋ ਜਾਊਗਾ ਕਿ ਵਿਤਕਰਾ ਨਹੀਂ ਪੈਦਾ ਹੋਊਗਾ? ਲੋਕ ਐਦਾਂ ਤਾਂ ਫਿਰ ਦੇਖਣ ਲੱਗ ਜਾਣਗੇ ਕਿ ਨਹੀਂ ਵੀ ਇਹਦਾ ਤਾਂ ਅਬੋਰਸ਼ਨ ਹੋਇਆ ਸੀ, ਉਹਨੂੰ ਤਾਂ ਘਰੇ ਨਹੀਂ ਵਾੜਨਾ।
ਨਹੀਂ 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 ਘਰੇ ਐ ਨਹੀਂ ਹੁੰਦਾ ਕੁਛ ਵੀ, ਐ ਨਹੀਂ ਕੁਛ ਵੀ ਹੁੰਦਾ।
ਉਹ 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 ਲੇਡੀ ਨਾਲ ਵਿਤਕਰਾ ਹੋ ਜਾਊਗਾ ਫਿਰ ਤਾਂ।
ਕੋਈ ਵੀ ਲੇਡੀਜ਼ ਹੋਵੇ, ਜਦੋਂ ਕਿਸੇ ਮੈਂ ਕਹਿੰਦਾ ਕਿ ਬੱਚਾ ਹੋਣਾ ਹੋਵੇ ਨਾ, ਕਿਉਂਕਿ ਜਿਸ ਬੰਦੇ ਤੋਂ ਕੋਈ ਤਕਲੀਫ ਆਉਂਦੀ ਹੈ, ਤੀਜੇ ਤੇ ਸੱਤਵੇਂ ਮਹੀਨੇ ਦਾਗ ਲੱਗਣਾ ਸ਼ੁਰੂ ਹੋ ਜਾਂਦਾ ਹੈ, ਬੱਚਾ ਖਰਾਬ ਹੋ ਜਾਂਦਾ ਹੈ।
ਹੂੰ ਹੂੰ
ਉਹਨਾਂ ਨੂੰ ਚਾਹੀਦਾ ਕਿ ਲੇਡੀਜ਼ ਦੇ ਨਾਲ ਜੱਫੀ ਪਾ ਕੇ ਨਾ ਮਿਲੋ, ਹੋਰ ਕੋਈ ਪਰਹੇਜ਼ ਨਹੀਂ।
ਬੱਚੇ ਚੱਲਦੇ ਵੀ ਨਹੀਂ ਨਾ, ਬੱਚੇ ਤਾਂ ਜਿੱਦੀ ਹੋ ਗਏ।
ਮੇਰੀ ਗੱਲ ਸੁਣੋ ਜੀ, ਮੇਰਾ ਇੱਕ ਮੇਰੇ ਕੋਲ ਕੋਈ ਬੱਚਾ ਆ ਜੇ, ਕੋਈ ਬੰਦਾ ਆ ਜੇ, ਉਹਨੂੰ ਮੈਂ ਉਪਾਅ ਦੱਸੂਗਾ ਉਹਦੀ ਕੁੰਡਲੀ 'ਚ ਕਿਹੜਾ ਗ੍ਰਹਿ ਉਹਨੂੰ ਕਰੂ ਕਰ ਰਿਹਾ, ਖਰਾਬ ਕਰ ਰਿਹਾ, ਉਹ ਠੀਕ ਹੋ ਜਾਂਦਾ।
ਹੂੰ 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 ਅੱਛਾ। ਹੂੰ
ਹੁਣ ਪੁਰਾਣੇ ਜ਼ਮਾਨੇ 'ਚ ਬਹੁਤ ਵੱਡੀ ਗੱਲ ਕਹਿਣ ਜਾ ਰਹੇ ਹਾਂ, ਅੱਗੇ ਬੱਚੇ ਵੱਧਦੇ ਫੁੱਲਦੇ ਸੀ, ਬਿਮਾਰੀ ਘੱਟ ਲੱਗਦੀ ਸੀ।
ਹੂੰ ਹਾਂ
ਹੁੰਦੇ ਸਾਰ ਬੱਚੇ ਦੇ ਕੰਨ ਬੰਨ੍ਹਦੇ ਸੀ, ਇੱਕ ਬੱਚੇ ਦੇ ਅਸੀਂ ਤੜਾਗੀ ਪਾਉਂਦੇ ਸੀ, ਤੁਹਾਨੂੰ ਪਤਾ ਹੋਣਾ, ਠੀਕ ਹੈ ਜੀ।
ਜੀ। ਹੂੰ
ਅੱਜ ਤੜਾਗੀ ਨਾ ਚਾਂਦੀ ਦੀ ਰਹੀ ਨਾ ਦੂਜੀ ਰਹੀ।
ਨਹੀਂ ਪਾਉਂਦੇ ਅੱਜ ਕੱਲ੍ਹ।
ਹਾਲੇ ਕਿ ਕਈ ਲਾਲਿਆਂ ਦੇ ਘਰਾਂ 'ਚ ਪੰਜਾਬੀ ਅੱਜ ਵੀ ਤੜਾਗੀ ਪਾਉਂਦੇ ਹੈ, ਲੇਕਿਨ ਇਹ ਸਾਰੇ ਜਿਹੜੇ ਰਿਵਾਜ ਹੈ ਗੁਜਰਾਤ ਵਾਲੇ ਸਾਈਡ ਚਲੇ ਗਏ, ਪੰਜਾਬ 'ਚ ਖਤਮ ਹੋ ਰਹੇ।
ਹੂੰ ਹੂੰ ਉਹ ਉਹਦੇ ਨਾਲ ਫਾਇਦਾ ਕੀ ਹੁੰਦਾ?
ਉਹਦੇ ਨਾਲ ਬੱਚਾ ਤੰਦਰੁਸਤ ਰਹਿੰਦਾ, ਘਰ ਦੇ ਵਿੱਚ ਵਾਧਾ ਰਹਿੰਦਾ।
ਬਿਮਾਰੀ ਨਹੀਂ ਲੱਗਦੀ,
ਹੁਣ ਮੇਰੀ ਇੱਕ ਗੱਲ ਸੁਣੋ ਜੀ, ਅੱਜ ਕੱਲ੍ਹ ਆਪਾਂ ਕੀ ਕਰ ਰਹੇ ਹਾਂ ਘਰ 'ਚ?
ਹੂੰ
ਹਰੇਕ ਘਰ 'ਚ ਉਦਾਸੀ ਹੈ।
ਹੂੰ
ਪੁਰਾਣੇ ਜ਼ਮਾਨੇ 'ਚ ਕੀ ਹੁੰਦਾ ਸੀ, ਜਨਾਨੀ ਘਰੇ ਫਿਰਦੀ ਸੀ ਨਾ, ਉਹ 'ਤੇ ਪਾਇਲਾਂ ਪਾਈਆਂ ਹੁੰਦੀਆਂ ਸੀ, ਛਨ ਛਨ ਕਰਦੀ ਸੀ, ਕਹਿੰਦੇ ਨਾ ਬਹੂ ਛਨ ਛਨ ਕਰਦੀ ਆ ਗਈ।
ਛਨ ਛਨ ਕਰਦੀ। ਹਾਂ ਹਾਂ
ਪੈਰ 'ਚ ਜਨਾਨੀ ਦੇ ਪਾਇਲ ਪਾਈ ਚੰਗੀ ਹੈ।
ਹੂੰ।
ਅੱਜ ਦੀ ਡੇਟ 'ਚ ਜਨਾਨੀਆਂ ਸ਼ੋਰ ਸ਼ਰਾਬਾ ਪਸੰਦ ਨਹੀਂ ਕਰਦੀਆਂ ਵੀ ਚੋਰੀ ਛਿਪੇ ਅੰਦਰ ਵੜਨਾ, ਚੋਰੀ ਛਿਪੇ ਆਣਾ ਜਾਣਾ।
ਪਤਾ ਹੀ ਨਾ ਲੱਗੇ, ਹਾਂ।
ਅੱਗੇ ਪਾਇਲ ਖੜਕਦੀ ਸੀ, ਸਹੁਰਾ ਜਦੋਂ ਅੰਦਰ ਵੜਦਾ ਘੁੰਗੂੜਾ ਮਾਰਦਾ ਸੀ, ਠੀਕ ਹੈ ਜੀ, ਇੱਜ਼ਤ ਹੁੰਦੀ ਸੀ।
ਹੂੰ। ਠੀਕ ਹੈ। ਹੂੰ ਹੂੰ
ਹੁਣ ਅਗਰ ਜਨਾਨੀ ਰਸੋਈ ਦੇ ਵਿੱਚ ਸਿਰ ਢੱਕ ਕੇ ਖਾਣਾ ਬਣਾ ਰਹੀ ਹੈ, ਤੁਹਾਡੇ ਖਾਣੇ 'ਚ ਵੀ ਬਰਕਤ, ਤੁਹਾਡੀ ਕਮਾਈ 'ਚ ਵੀ ਬਰਕਤ ਪਊਗੀ।
ਹੂੰ।
ਅਗਰ ਲੇਡੀਜ਼ ਕੋਈ ਕਰਦੀ, ਮੈਂ ਬਹੁਤ ਵੱਡੀ ਗੱਲ ਕਹਿਣ ਜਾ ਰਿਹਾ, ਕਈ ਘਰਾਂ 'ਚ ਬਰਕਤ ਨਹੀਂ ਪੈਂਦੀ।
ਹੂੰ ਹੂੰ
ਛੋਟਾ ਜਿਹਾ ਫਾਰਮੂਲਾ ਕਰਕੇ ਦੇਖੋ, ਜਦੋਂ ਸਵੇਰੇ ਤੁਸੀਂ ਕੰਮ ਤੇ ਜਾਂਦੇ ਹੋ, ਆਪਦੇ ਕੋਈ ਵੀ ਘਰ ਦਾ ਮੈਂਬਰ ਹੋਵੇ, ਲੇਡੀਜ਼ ਜਾਂ ਵੱਡਾ ਮੈਂਬਰ, ਉਹਦੇ ਤੋਂ ਆਪਦੇ ਦਸ ਵੀਹ ਰੁਪਈਏ ਲੈ ਕੇ ਜਾਓ ਵੀ ਮੇਰੀ ਬੋਹਣੀ ਕਰਾ ਦਿਓ।
ਹੂੰ। ਅੱਛਾ।
ਤੁਹਾਡਾ ਦਿਨ ਸੌਖਾ, ਤੁਹਾਡੀ ਕਮਾਈ 'ਚ ਵਾਧਾ ਹੋਣਾ ਸ਼ੁਰੂ ਹੋ ਜਾਊਗਾ। ਆ ਕੇ ਸ਼ਾਮ ਨੂੰ ਚਾਹੇ ਦੋ ਹਜ਼ਾਰ ਦੇ ਦਿਓ।
ਜਿਹੜਾ ਕੋਈ ਦੁਕਾਨਦਾਰ ਹੈ ਜਾਂ ਕੋਈ ਬਿਜ਼ਨਸਮੈਨ ਹੈ, ਕੋਈ ਵੀ ਹੈ, ਹਾਂ, ਅੱਛਾ।
ਬਿਜ਼ਨਸ ਕੋਈ ਵੀ ਹੈ ਜਿਹੜਾ ਰੋਜ਼ ਦਾ ਧੰਦਾ ਕਰਦਾ ਉਹਨਾਂ ਵਾਸਤੇ। ਹੁਣ ਕਈ ਦੁਕਾਨਦਾਰ ਅੱਜ ਵੀ ਤੁਸੀਂ ਚੱਲ ਜਾਓ, ਉਹ ਤੁਹਾਨੂੰ ਫ੍ਰੀ ਦੇ ਵਿੱਚ ਕੋਈ ਸਮਾਨ ਨਹੀਂ ਦਊਗਾ, ਸਵੇਰੇ ਕਹੂਗਾ ਪਹਿਲੇ ਬੋਹਣੀ ਕਰਾ ਦੇ, ਚਾਹੇ ਦੋ ਰੁਪਏ ਦੀ ਕਰਾ ਦੇ।
ਹੂੰ। ਉਹ ਨਹੀਂ ਕਰ। ਹੂੰ, ਬਿਲਕੁਲ, ਹਾਂ।
ਗੱਲ ਸਹੀ ਹੈ ਨਾ? ਇਹ ਪੁਰਾਣੇ ਤਰੀਕੇ ਹੈ। ਔਰ ਅੱਜ ਦੀ ਡੇਟ ਦੇ ਵਿੱਚ ਅਗਰ ਘਰ ਦੇ ਵਿੱਚ ਆਪਦੇ ਤੁਸੀਂ ਜ਼ਿਆਦਾ ਵਾਧਾ ਬੱਚਿਆਂ 'ਚ ਕਰਨਾ ਚਾਹੁੰਦੇ ਹੋ, ਕੱਜਲ ਤੇ ਸੁਰਮਾ, ਇਹ ਬੱਚਿਆਂ ਨੂੰ ਰਾਤ ਨੂੰ ਸੌਣ ਵੇਲੇ, ਜ਼ਿਆਦਾ ਰੋਜ਼ ਨਹੀਂ ਪਾਣਾ ਤਾਂ ਨਾ ਪਾਓ, ਸ਼ਨੀਵਾਰ ਸ਼ੁੱਕਰਵਾਰ ਵਾਲੇ ਦਿਨ ਰਾਤ ਨੂੰ ਪਾ ਲਓ ਤੇ ਬੱਚਿਆਂ ਦਾ ਤੁਸੀਂ ਸੁਭਾਅ ਦੇਖੋ ਕਿੰਨਾ ਚੇਂਜ ਹੋਊਗਾ।
ਹੂੰ। ਹੂੰ।
ਔਰ ਉਸ ਤੋਂ ਬਾਅਦ ਬੱਚੇ ਸਟਰੋਂਗ ਕਿੰਨੇ ਹੋਊਗੇ ਕਾਰੋਬਾਰ 'ਚ, ਸੁਰਮਾ ਤੇ ਕੱਜਲ ਦੇ ਨਾਲ।
ਸੁਰਮਾ ਸੁਰਮਾ ਤੇ ਕੱਜਲ ਪਾਉਣ ਨਾਲ। ਅੱਛਾ।
ਇਹਦੇ ਨਾਲ ਸਭ ਤੋਂ ਪਹਿਲੇ ਸ਼ਨੀ ਅੱਛਾ ਹੁੰਦਾ।
ਹਾਂ, ਓਕੇ। ਮੈਨੂੰ ਯਾਦ ਆ ਮੇਰੇ ਮਾਤਾ ਕਦੇ ਕਦੇ ਪਾ ਦਿੰਦੇ ਹੁੰਦੇ ਸੀ ਵੀ ਲੈ ਸੁਰਮਾ ਪਾ ਲਾ, ਸੁਰਮਾ ਵੀ ਉਹ ਰਗੜ ਕੇ ਠੂਠੀ 'ਚ।
ਜਿਨ੍ਹਾਂ ਦੇ ਕੋਲੇ ਸੁਰਮਾ ਸੁਰਮਾ ਜਿਨ੍ਹਾਂ ਕੋਲੇ ਦੂਜਾ ਹੁੰਦਾ ਖੜਕਾ ਕੇ ਪਾਉਂਦੇ ਆਪਾਂ ਸਟੀਲ ਦੀ ਉਹਦੇ ਨਾਲ ਡੱਬੀ ਦੀ, ਹਾਂਜੀ, ਉਹ ਸਭ ਤੋਂ ਬੈਟਰ ਹੈ।
ਹੂੰ। ਹਾਂ, ਉਹ ਜਿਹੜੀ ਬੱਤੀ ਜੀ, ਹਾਂ ਹਾਂ।
ਉਹ ਸੁਰਮਾ ਜਿਹੜਾ ਬਣਿਆ ਹੁੰਦਾ ਉਹਦਾ ਫਾਇਦਾ ਇੱਕ ਹੋਰ ਹੈ, ਇੱਕ ਤਾਂ ਦਿਲ ਮਜ਼ਬੂਤ, ਇੱਕ ਬੱਚਾ ਰੋਂਦਾ ਨਹੀਂ।
ਹੂੰ
ਉਸ ਸੁਰਮੇ 'ਚ ਇੱਕ ਖਾਸੀਅਤ ਹੁੰਦੀ ਸੀ।
ਹੂੰ।
ਅੱਜ ਅਸੀਂ ਘਰਾਂ ਦੇ ਵਿੱਚ ਬਰਫ਼ ਦਾ ਪਾਣੀ ਰਖਾਉਂਦੇ ਹਾਂ ਓਲਿਆਂ ਦਾ, ਉਹ ਜਿਹੜਾ ਸੁਰਮਾ ਬਣਦਾ ਉਹਦੇ 'ਚ ਗੜਿਆਂ ਦਾ ਪਾਣੀ ਪੈਂਦਾ,
ਹਾਂ। ਹੂੰ। ਅੱਛਾ। ਅੱਛਾ।
ਉਹਦੇ ਨਾਲ ਬੱਚੇ ਦਾ ਚੰਦਰਮਾ ਸਟਰੋਂਗ ਹੁੰਦਾ, ਰਾਹੂ ਸੈੱਟ ਹੁੰਦਾ, ਸ਼ਨੀ ਸੈੱਟ ਹੁੰਦਾ, ਬਹੁਤ ਚੀਜ਼ਾਂ ਉਸ 'ਤੇ।
ਹੂੰ। ਹੂੰ।
ਫਿਰ ਅਗਰ ਪਿੱਤਲ ਦੀ ਉਹ ਹੈਗੀ ਹੈ, ਉਹਦੇ ਨਾਲ ਕੁਝ ਬ੍ਰਹਸਪਤੀ ਦਾ ਸਾਥ ਵੀ ਆ ਜਾਂਦਾ। ਲੇਕਿਨ ਅਸੀਂ ਅੱਜ ਕੱਲ੍ਹ ਇਹਨਾਂ ਚੀਜ਼ਾਂ ਨੂੰ ਮੰਨਣਾ ਬੰਦ ਕਰਤਾ।
ਹੂੰ। ਹੂੰ। ਅੱਜ ਕੱਲ੍ਹ ਗਲਤੀਆਂ ਅਸੀਂ ਮੋਸਟਲੀ ਕਿਹੜੀਆਂ ਕਰਦੇ ਹਾਂ?
ਹੁਣ ਅੱਜ ਅੱਜ ਅਸੀਂ ਹਰ ਇੱਕ ਬੰਦੇ ਨੂੰ ਕਹਿੰਦੇ ਆ ਕਿ ਤੇਰਾ ਬੁੱਧ ਖਰਾਬ ਹੈ, ਠੀਕ ਹੈ ਜੀ।
ਹੂੰ। ਹੂੰ। ਜੀ।
ਤੁਸੀਂ ਜਿਹੜੇ ਬੰਦੇ ਪੁਰਾਣੇ ਬਜ਼ੁਰਗ ਸੀ ਉਹਨਾਂ ਦੇ ਗ੍ਰਹਿ ਕਿਉਂ ਨਹੀਂ ਖਰਾਬ ਹੁੰਦੇ ਸੀ? ਸਵੇਰੇ ਉੱਠ ਕੇ ਉਹਨਾਂ ਨੇ ਦਾਤਨ ਕਰਨੀ,
ਹਾਂ, ਇਹੀ ਸੀ
ਦਾਤਨ ਕਰਨੀ ਨਿੰਮ ਵਾਲੀ।
ਨਿੰਮ ਵਾਲੀ। ਹੂੰ।
ਬੁੱਧ ਸਭ ਤੋਂ ਜ਼ਿਆਦਾ ਅੱਛਾ। ਅੱਜ ਅਸੀਂ ਨਿੰਮ ਦੇ ਉਪਾਅ ਕਰਾਉਂਦੇ ਹਾਂ, ਚਾਰ ਚੌਰਸ ਪੀਸ ਲੈ ਲਓ, ਨਿੰਮ 'ਚ ਜਾ ਕੇ ਦਬਾ ਦਿਓ, ਨਿੰਮ ਲਗਾ ਦਿਓ ਫਲਾਨੀ, ਉਹ ਇੱਕ ਵਾਰ ਲਗਾਤੀ, ਰੋਜ਼ ਦਾ ਉਪਾਅ ਤਾਂ ਨਹੀਂ ਹੋਇਆ।
ਹੂੰ।
ਅੱਛਾ, ਜੇ ਦਾਤਣ ਕੋਈ ਬੰਦਾ ਡੇਲੀ ਬਾਹਰੇ ਜਾ ਕੇ ਤੋੜ ਕੇ ਕਰਦਾ ਹੈ ਤਾਂ ਉਹ ਅੱਜ ਦੀ ਡੇਟ ਦੇ ਵਿੱਚ ਵੀ ਦੇਖੋ ਚਲੋ।
ਕਰਦਾ। ਹਾਂਜੀ, ਉਹਦਾ ਹੋਰ ਇੱਕ ਦਾਤਨ, ਪੁਰਾਣੇ ਬਜ਼ੁਰਗ ਦਾਤਨ ਐ ਨਹੀਂ ਕਰਦੇ ਸੀ, ਉਹਦਾ ਹੋਰ ਵੀ ਹੈ, ਬੁੱਧ ਦੇ ਨਾਲ ਉਹ ਚੰਦਰਮਾ ਨੂੰ ਮਿਕਸ ਕਰਦੇ ਸੀ।
ਹਾਂ। ਹੂੰ
ਉਹ ਕਿੱਦਾਂ?
ਹੂੰ
ਦਾਤਨ ਲੈ ਲੈਂਦੇ ਸੀ, ਉਹਦਾ ਸਾਥ ਮਿਲਦਾ ਸੀ ਸ਼ਨੀ ਨਾਲ। ਪਹਿਲੇ ਦਾਤਨ ਨੂੰ ਕੱਟਣਾ ਲੋਹੇ ਨਾਲ, ਸ਼ਨੀ ਆ ਗਿਆ।
ਹਾਂ।
ਫਿਰ ਉਹਨੂੰ ਦਾਤਨ ਨੂੰ ਕੱਟ ਕੇ ਉਹਨੂੰ ਪਾਣੀ 'ਚ ਡੁਬੋ ਦੇਣਾ, ਚੰਦਰਮਾ ਮਿਲ ਗਿਆ।
ਦਾਤੀ ਦਾਤੀ ਨਾਲ। ਹਾਂ। ਅੱਛਾ।
ਤਿੰਨ ਚੀਜ਼ਾਂ ਦਾ ਯੋਗ ਬਣ ਗਿਆ। ਬੰਦਾ ਸਟਰੋਂਗ ਕਿਉਂ ਨਹੀਂ ਹੋਊਗਾ?
ਹੂੰ ਹੂੰ
ਬੰਦਾ ਕਿੰਨਾ ਸਟਰੋਂਗ ਹੋ ਗਿਆ। ਅੱਜ ਜਦੋਂ ਅਸੀਂ ਉਪਾਅ ਦੱਸਦੇ ਹਾਂ, ਲੋਕ ਦਾਤਨ ਤੁਸੀਂ ਦਸ ਦਿਨ ਪਾਣੀ 'ਚ ਰੱਖ ਲਓ, ਵਰਤੀ ਤਾਂ ਜਾਊਗੀ, ਕੰਮ ਤਾਂ ਆਊਗੀ।
ਹਾਂ। ਹੂੰ ਹੂੰ
ਔਰ ਪੁਰਾਣੀਆਂ ਜਨਾਨੀਆਂ ਬਹੁਤ ਜ਼ਿਆਦਾ ਵਧੀਆ ਹੁੰਦੀਆਂ ਸੀ, ਬੋਲਦੀਆਂ ਨਹੀਂ ਸੀ ਫਾਲਤੂ, ਰੰਗਲੀ ਦਾਤਨ ਕਰਦੀਆਂ ਸੀ ਔਰ ਉਹਨਾਂ ਨੂੰ ਲਿਪਸਟਿਕ ਲਾਉਣ ਦੀ ਲੋੜ ਨਹੀਂ ਪੈਂਦੀ ਸੀ।
ਹੂੰ ਦੰਦਾਸਾ, ਦੰਦਾਸਾ ਕਹਿੰਦੇ ਸੀ ਜਿਹਨੂੰ, ਸ਼ਾਇਦ ਦੰਦਾਸਾ।
ਹਾਂਜੀ, ਤੇ ਅੱਜ ਲੋਕ ਘਟ ਗਏ, ਅੱਜ ਵੀ ਉਹ ਚੀਜ਼ਾਂ ਮਿਲਦੀਆਂ।
ਹਾਂ ਹਾਂ, ਪਰ ਲਿਪਸਟਿਕ ਤਾਂ ਲਾਉਂਦੀਆਂ ਨੇ।
ਲਿਪੀ ਦੇਖੋ ਜੀ, ਜਿਹੜੀਆਂ ਲਾਉਂਦੀ ਲਿਪਸਟਿਕ, ਇਹਨਾਂ ਦੇ ਨਾਲ ਬੜੇ ਜ਼ਿਆਦਾ ਸਿਸਟਮ ਖਰਾਬ ਵੀ ਹੁੰਦੇ ਆ।
ਹੂੰ ਹੂੰ ਹੂੰ
ਜਿਹੜੀ ਤੁਸੀਂ ਰੰਗਲੀ ਦਾਤਨ ਕਦੇ ਤੁਸੀਂ ਅੱਜ ਵੀ ਲੇਡੀਜ਼ ਰੰਗਲੀ ਦਾਤਨ ਕਰਨ ਲੱਗ ਜਾਣ,
ਹੂੰ
ਬੱਠਲ ਦੇ ਵਿੱਚ ਆਪਦੇ ਪੈਰ ਧੋਣ ਲੱਗ ਜਾਣ, ਲੋਹੇ ਦੀ ਬਾਲਟੀ 'ਚ ਨਹਾਉਣ ਲੱਗ ਜਾਣ, ਠੀਕ ਹੈ ਜੀ, ਕਦੇ ਕਦੇ ਮੰਜੇ 'ਤੇ ਸੌਣ ਲੱਗ ਜਾਣ ਦੋ ਚਾਰ ਘੰਟੇ, ਨਾ ਕਮਰ ਦਰਦ ਹੋਵੇ, ਨਾ ਗੋਡੇ ਦਰਦ ਹੋਣ, ਨਾ ਅੱਖਾਂ ਦੀ ਰੋਸ਼ਨੀ ਘਟੇ।
ਅੱਛਾ। ਹੂੰ ਓਕੇ। ਹੂੰ ਅੱਛਾ, ਲੋਹੇ ਦੀ ਬਾਲਟੀ ਚਲੋ ਜਦੋਂ ਛੋ ਛੋਟੇ ਹੁੰਦੇ ਸੀ ਉਦੋਂ ਹੁੰਦਾ ਸੀ, ਪਰ ਫਿਰ ਹੁਣ ਬਦਲ ਦਈਏ ਅਸੀਂ, ਪਲਾਸਟਿਕ ਵਾਲੀਆਂ ਕੱਢ ਕੇ ਮਾਰੀਏ।
ਸ਼ਨੀ ਠੀਕ। ਅੱਜ ਵੀ ਮੈਂ ਦੱਸਦਾ ਜੀ, ਅਗਰ ਜਿਨ੍ਹਾਂ ਜਿਨ੍ਹਾਂ ਦੇ ਬੱਚੇ ਖਰਾਬ ਕਰਦੇ ਹੈ, ਲੋਹੇ ਦੀ ਬਾਲਟੀ, ਲੋਹੇ ਦਾ ਡੱਬਾ ਤੁਸੀਂ ਵਰਤਣਾ ਸ਼ੁਰੂ ਕਰ ਦਿਓ, ਲੱਕੜ ਦੀ ਫੱਟੀ 'ਤੇ ਬੈਠ ਕੇ ਨਹਾਉਣਾ ਸ਼ੁਰੂ ਕਰ ਦੇਵੇ, ਠੀਕ ਹੈ ਜੀ।
ਹਾਂ। ਅੱਛਾ। ਹੂੰ ਹੂੰ
ਤੁਸੀਂ ਉਸ ਤੋਂ ਬਾਅਦ ਆਪਦੇ ਬੱਚੇ ਦਾ ਮਹੀਨੇ ਦੋ ਮਹੀਨੇ 'ਚ ਰਿਜ਼ਲਟ ਦੇਖੋ।
ਤੁਸੀਂ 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 ਲੋਕਾਂ ਨੂੰ ਟੱਬ 'ਚ ਜਿਹੜੇ ਨਹਾਉਂਦੇ ਨੇ ਨਾ, ਉਹਨਾਂ ਨੂੰ ਟੱਬ 'ਚੋਂ ਕੱਢੋਗੇ ਬਾਹਰ ਮੈਨੂੰ ਲੱਗਦਾ।
ਦੇਖੋ ਜੀ, ਜੇ ਜੇ ਅਸੀਂ ਨਹਾਉਣ ਲੱਗ ਗਏ, ਸਾਡੇ ਬੱਚੇ ਵੀ ਤਾਂ ਖਰਾਬ ਹੋ ਗਏ।
ਹੂੰ ਹੂੰ
ਸਾਡੇ ਬੱਚੇ ਜੇ ਲੋਸ ਖਾਂਦੇ, ਕਰੋੜਾਂ ਦਾ ਖਾ ਰਹੇ ਹੈ, ਲੱਖਾਂ ਦਾ ਖਾ ਰਹੇ ਹੈ।
ਹੂੰ ਹੂੰ
ਅੱਗੇ ਬੱਚਾ ਕੋਈ ਵੀ ਮਾਂ-ਬਾਪ ਕਦੇ ਪੁਰਾਣੇ ਜ਼ਮਾਨੇ 'ਚ ਸੁਣਿਆ ਕਿ ਕਿਸੇ ਬੱਚੇ ਨੂੰ, ਬੰਦੇ ਨੂੰ ਘਾਟਾ ਪੈ ਗਿਆ?
ਹੂੰ
ਕਿਉਂਕਿ ਉਹਨਾਂ ਦਾ ਇੱਕ ਸੋਚ ਅੱਛੀ ਸੀਗੀ ਵੀ ਆਪਦੇ ਬੱਚੇ ਨੂੰ ਸਿਖਾਉਂਦੇ ਸੀ। ਅੱਜ ਅਸੀਂ ਆਪਦੇ ਬੱਚੇ ਨੂੰ ਸਿਖਾਉਂਦੇ ਨਹੀਂ। ਸਭ ਤੋਂ ਪਹਿਲੇ ਜੇ ਗੁਆਂਢੀ ਰੋਕਦੇ ਨਾ ਮੋਬਾਇਲ ਨਹੀਂ ਚਲਾਉਣਾ, ਤੇ ਆਪਾਂ ਉਹਨੂੰ ਬੋਲਦੇ ਵੀ ਤੂੰ ਕਿਉਂ ਰੋਕਦਾ।
ਹੂੰ
ਬਹੁਤ ਜੋਤਿਸ਼ ਜਿਹੜੀ ਹੈ ਨਾ, ਜਦੋਂ ਤੁਸੀਂ ਕਿਸੇ ਜੋਤਸ਼ੀ ਕੋਲ ਜਾਓਗੇ ਨਾ, ਟੇਵਾ ਦੇਖਦੇ ਸਾਰ ਤੁਹਾਨੂੰ ਤੁਹਾਡੇ ਬੱਚੇ ਦੀਆਂ ਪਹਿਲੇ ਆਦਤਾਂ ਦੱਸਣੀਆਂ, ਫਿਰ ਦੱਸਣਾ ਵੀ ਆਹ ਟਾਈਮ ਇੱਦਾਂ ਖਰਾਬ ਆਊਗਾ, ਇਹਦਾ ਉਪਾਅ ਕਰਨਾ।
ਹੂੰ ਹੂੰ
ਅਸੀਂ ਉਪਾਅ ਨਹੀਂ ਕਰਦੇ। ਹੁਣ ਆਮ ਬੰਦੇ ਕੀ ਕਰਦੇ ਆ, ਬੱਚਿਆਂ ਨੂੰ ਅਸੀਂ ਆਪਦੇ ਤੋਂ ਦੂਰ ਕਰੀ ਜਾਂਦੇ ਹਾਂ। ਜਦੋਂ ਬੱਚਿਆਂ ਨੂੰ ਦੂਰ ਕਰਾਂਗੇ ਤੇ ਬੱਚੇ ਤਾਂ ਵਿਗੜੂਗੇ।
ਹੂੰ ਹੂੰ
ਜੋਤਿਸ਼ ਬਹੁਤ ਵੱਡੀ ਚੀਜ਼ ਹੈ। ਤੁਸੀਂ ਇਸ ਅੱਜ ਅਸੀਂ ਕਹਿੰਦੇ ਹਾਂ ਕਿ ਫਲਾਣੇ ਬੰਦੇ ਨੂੰ ਬੁਲਾ ਕੇ ਟੇਵਾ ਦਿਖਾ ਦਿਓ, ਖਾਲੀ ਟੇਵੇ ਇੱਕ ਬੰਦੇ ਟੇਵੇ ਦਿਖਾਉਣ ਨਾਲ ਕੀ ਹੋਊਗਾ?
ਹੂੰ ਹੂੰ
ਜਦੋਂ ਤੁਹਾਨੂੰ ਕੋਈ ਪ੍ਰੋਬਲਮ ਹੈ, ਟੇਵੇ ਤੁਸੀਂ ਇੱਕ ਵਾਰੀ ਚੰਗੇ ਜੋਤਸ਼ੀ ਨੂੰ ਸਾਰੇ ਟੇਵੇ ਦਿਖਾਓ, ਫਿਰ ਉਹ ਬੰਦਾ ਜਿਹੜਾ ਚੰਗਾ ਹੋਊਗਾ ਤੁਹਾਨੂੰ ਦੱਸ ਦੂਗਾ ਤੁਹਾਨੂੰ ਇੰਨੇ ਸਾਲਾਂ ਬਾਅਦ ਆ ਬੰਦੇ ਦੀ ਲੋੜ ਪਊਗੀ, ਉਦੋਂ ਟੇਵਾ ਦਿਖਾਓ।
ਹੂੰ ਠੀਕ ਹੈ।
ਹੁਣ ਅੱਜ ਦੀ ਡੇਟ 'ਚ ਕੀ ਹੈ, ਦੋ ਵਾਰੀ ਟੇਵਾ ਦੇਖ ਲਿਆ, ਹੁਣ ਮੈਂ ਆਇਆ ਤੁਹਾਡੇ ਕੋਲ ਆਇਆ, ਤੁਸੀਂ ਕਹਿਣਾ ਯਾਰ ਵਰਮਾ ਜੀ ਦੇ ਤਾਂ ਬੜੇ ਨਜ਼ਾਰੇ ਆ, ਵਧੀਆ ਕੰਮ ਕਰਦੇ।
ਹੂੰ ਹੂੰ
ਦੋ ਵਾਰੀ ਦੇਖ ਕੇ ਤੀਜੀ ਵਾਰੀ ਤੁਸੀਂ ਕਰਨ ਲੱਗ ਜਾਓਗੇ।
ਹੂੰ
ਭਾਜੀ ਮੇਰਾ ਤਜਰਬਾ ਮੇਰੇ ਨਾਲ ਹੈ, ਜਦ ਨੂੰ ਤੁਸੀਂ ਮੇਰੇ ਤੱਕ ਪਹੁੰਚੋਗੇ ਮੈਂ ਹੋਰ ਅੱਗੇ ਪਹੁੰਚ ਜਾਊਂਗਾ,
ਹਾਂ ਬਿਲਕੁਲ, ਉੱਥੇ ਥੋੜ੍ਹੀ ਖੜੋਗੇ ਤੁਸੀਂ।
ਠੀਕ ਹੈ ਜੀ।
ਹੂੰ
ਲੇਕਿਨ ਸਰਸਵਤੀ ਕਿਸੇ ਕਿਸੇ ਜ਼ੁਬਾਨ 'ਚ ਬਹਿੰਦੀ ਹੈ। ਮੈਂ ਅੱਜ ਤੱਕ ਜਿੰਨੇ ਵੀ ਸੰਮੇਲਨਾਂ 'ਚ ਗਏ, ਕਿਤੇ ਵੀ, ਮੈਨੂੰ ਨਾ ਤਾਂ ਜ਼ਿਆਦਾ ਆਦਤ ਅੱਗੇ ਬਹਿ ਕੇ ਫੋਟੋ ਖਿਚਾਉਣ ਦੀ, ਨਾ ਮੈਨੂੰ ਇਹ ਹੁੰਦਾ ਵੱਡੀ ਸ਼ੀਲਡ ਮਿਲ ਜੇ, ਕਿਉਂਕਿ ਸਾਡੇ 'ਚ ਆਪ ਕਲਾਕਾਰੀ ਹੈ, ਕੀ ਲੈਣਾ।
ਹੂੰ ਹੂੰ
ਨਾ ਜ਼ਿਆਦਾ ਅਸੀਂ ਸਪੀਚ ਕਰੀਦੀ ਹੈ, ਸਾਡਾ ਤਾਂ ਵੈਦਾਂ ਵਾਲਾ ਕੰਮ ਹੈ, ਗੁਣ ਹੈ ਤੇ ਅੰਦਰ ਰੱਖ ਲਓ।
ਹੂੰ ਹੂੰ
ਟੇਵਾ ਖੋਲ੍ਹਣ ਲੱਗੇ ਇੱਕ ਬੰਦੇ ਦੀ ਉਪਾਏ ਦਾ ਹੱਲ ਕੱਢ ਦਿਓ, ਦੱਸਣਾ ਨਹੀਂ ਵੀ ਕਿਹੜਾ ਉਪਾਅ ਕਿੱਦਾਂ ਕੀਤਾ।
ਹੂੰ
ਹੁਣ ਜਦੋਂ ਅਸੀਂ ਦੱਸੀ ਜਾਂਦੇ ਹਾਂ, ਉਹ ਹਰੇਕ ਬੰਦੇ ਨੇ ਉਹ 'ਤੇ ਗੌਰ ਤਾਂ ਕਰਨੀ ਨਹੀਂ, ਜਲਦੀ ਜਲਦੀ ਉਹਨੇ ਫਾਰਮੂਲਾ ਦੇ ਦੇਣਾ ਅਗਲੇ ਨੂੰ, ਅਗਲੇ ਦਾ ਚਾਹੇ ਬੇੜਾ ਗਰਕ ਹੋ ਜੇ।
ਹੂੰ ਹੂੰ ਠੀਕ ਹੈ।
ਬਹੁਤ ਚੀਜ਼ਾਂ ਆ।
ਇੱਕ ਮੈਂ ਕਿਤੇ ਦੇਖਿਆ ਸੀ, ਪੜ੍ਹਿਆ ਸੀ ਸ਼ਾਇਦ ਕਿਤੇ, ਜਾਂ ਜਿਵੇਂ ਰੀਲਾਂ ਬਹੁਤ ਚੱਲਦੀਆਂ ਅੱਜ ਕੱਲ੍ਹ, ਕਹਿੰਦੇ ਕਿ ਜਿਵੇਂ ਹੁਣ ਪਤੀ ਪਤਨੀ ਨੇ ਜਾਂ ਦੋਨੋਂ ਵਰਕ ਕਰਦੇ ਨੇ, ਦੋਨੋਂ ਜਾਂਦੇ ਨੇ ਸਵੇਰੇ, ਸ਼ਾਮ ਨੂੰ ਆਉਂਦੇ ਨੇ ਘਰੇ, ਰਾਤ ਨੂੰ ਇਕੱਠੇ ਮਿਲਦੇ ਨੇ, ਉਹ ਫਿਰ ਉਹਨਾਂ ਨੇ ਘਰ ਦੇ ਕੰਮ ਵੀ ਵੰਡ ਲਏ ਵਰਮਾ ਜੀ, ਹੈ ਨਾ? ਘਰ ਵਾਲੀ ਕਹੂਗੀ ਚਲੋ ਜੀ ਮੈਂ ਰੋਟੀਆਂ ਲਾਹ ਦਿੰਦੀ ਹਾਂ, ਬਰਤਨ ਤੁਸੀਂ ਸਾਫ਼ ਕਰ ਦਿਓ। ਮੈਂ ਕਿਤੇ ਇਹ ਸੁਣਿਆ ਸੀ ਵੀ ਘਰ ਦੇ ਵਿੱਚ ਬੰਦੇ ਨੂੰ ਜਾਂ ਬੰਦੇ ਤੋਂ ਬਰਤਨ ਸਾਫ਼ ਨਹੀਂ ਕਰਾਉਣੇ ਚਾਹੀਦੇ, ਇਹਦੇ ਨਾਲ ਕੋਈ ਹੁੰਦਾ ਫਰਕ ਪੈਂਦਾ?
ਦੇਖੋ ਜੀ, ਆਪਾਂ ਇਹ ਕਹਿੰਦੇ ਕਿ ਇਹਦੇ ਨਾਲ ਫਰਕ ਪਊਗਾ ਕਿ ਨਹੀਂ ਪਊਗਾ, ਪਹਿਲੀ ਗੱਲ ਤਾਂ ਕੋਈ ਫਰਕ ਨਹੀਂ ਪੈਂਦਾ।
ਹੂੰ
ਲੇਕਿਨ ਸਾਡੇ ਸਮਾਜ 'ਚ ਕੀ ਹੁੰਦਾ, ਹੁਣ ਫੋਰਨ 'ਚ ਹੈ, ਸਾਰੇ ਬੰਦੇ ਝਾੜੂ ਮਾਰਦੇ ਆ, ਸੁਣੀ ਜਾਈਓ, ਸਾਰੇ ਬੰਦੇ ਕੱਪੜੇ ਧੋਂਦੇ ਆ ਆਪ ਆਪਦੇ, ਜਨਾਨੀ ਦੇ ਵੀ ਧੋ ਦਿੰਦੇ, ਸੁਣੀ ਜਾਈਓ।
ਹੂੰ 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 ਤੁਸੀਂ ਜੇ ਫਾਇਦੇ ਦੱਸਤੇ ਨਾ, ਮੈਨੂੰ ਲੱਗਦਾ ਬਹੁਤ ਸਾਰੀਆਂ ਨੇ ਲਾ ਦੇਣੇ ਜਿਹੜੇ ਜਿਹੜੇ ਵਿਚਾਰੇ ਨਹੀਂ ਵੀ ਕਰਦੇ।
ਸੁਣੋ ਸੁਣੋ ਤਾਂ ਸਹੀ, ਅਗਰ ਅਸੀਂ ਆਪਦਾ ਥੋੜ੍ਹਾ ਥੋੜ੍ਹਾ ਕੰਮ ਕਰਾਂਗੇ, ਸਭ ਤੋਂ ਪਹਿਲੇ ਨੰਬਰ 'ਤੇ ਜੋਤਸ਼ੀਆਂ ਕੋਲੇ ਜਾਣ ਦੀ ਲੋੜ ਨਹੀਂ ਪਊਗੀ।
ਹਾਂ।
ਵਜ੍ਹਾ, ਤੁਹਾਡਾ ਸਭ ਤੋਂ ਪਹਿਲੇ ਰਾਹੂ ਠੀਕ ਹੋਊਗਾ, ਠੀਕ ਹੈ ਜੀ।
ਹੂੰ ਹੂੰ ਅੱਛਾ।
ਦੂਜੇ ਨੰਬਰ 'ਤੇ ਤੁਹਾਡਾ ਬ੍ਰਹਸਪਤੀ ਠੀਕ ਹੋਊਗਾ।
ਹੂੰ
ਚੌਥੇ ਨੰਬਰ 'ਤੇ ਤੁਹਾਡੇ ਘਰ 'ਚ ਕਲੇਸ਼ ਖਤਮ ਹੋਊਗਾ, ਕਿਉਂਕਿ ਜਦੋਂ ਸਫਾਈ ਰਹਿਣ ਲੱਗੀ ਧਨ ਵੀ ਆਉਣ ਲੱਗ ਗਿਆ।
ਹੂੰ ਹੂੰ
ਜਦੋਂ ਤੁਸੀਂ ਕੰਮ ਕਰਨ ਲੱਗੇ ਤੁਹਾਡੇ ਗ੍ਰਹਿ ਵੀ ਠੀਕ ਹੋ ਗਏ।
ਹੂੰ ਹੂੰ
ਹੁਣ ਫੌਜੀ ਆ ਜਿਹੜੇ, ਕਦੇ ਤੁਸੀਂ ਕਿਸੇ ਅਫਸਰ ਕੋਲੇ ਜਾਈਓ, ਉਹਨਾਂ ਨੇ ਜੇ ਸਵੇਰੇ ਕੰਮ 'ਤੇ ਜਾਣਾ ਹੁੰਦਾ,
ਜੀ ਹਾਂ,
ਅੰਡਰਵੀਅਰ, ਬਨੈਣ, ਜਰਾਬਾਂ, ਬੂਟ ਪਾਲਿਸ਼ ਕਰਕੇ ਰਾਤ ਨੂੰ ਰੱਖੇ ਹੁੰਦੇ ਆ।
ਰਾਤ ਨੂੰ ਤਿਆਰੀ ਪੂਰੀ ਕਰਕੇ ਰੱਖਦੇ ਆ।
ਸਾਡੇ ਪੂਰੇ ਟਾਈਮ 'ਤੇ ਰੌਲਾ ਪਾਉਂਦੇ, ਬੂਟ ਨਹੀਂ ਲੱਭੇ, ਜਰਾਬ ਨਹੀਂ ਲੱਭੀ।
ਹਾਂ, ਯੈਸ। ਅੱਛਾ, ਇਸ ਇਸ ਵਜ੍ਹਾ ਕਰਕੇ ਝਗੜੇ ਵੀ ਬਹੁਤ ਹੁੰਦੇ ਨੇ। ਸਗੋਂ ਤੋਂ ਇਹ ਚੰਗੀ ਗੱਲ ਹੈ ਕਿ ਤੁਸੀਂ ਜੇ ਸਵੇਰੇ ਜਾਣਾ, ਤੁਸੀਂ ਚਾਹੇ ਬੱਚੇ ਵੀ ਸੁਣਦੇ ਨੇ, ਸਕੂਲ ਵਾਲੇ ਬੱਚੇ ਵੀ ਸੁਣਦੇ ਨੇ।
ਠੀਕ ਹੈ ਜੀ। ਮੇਰਾ ਪ੍ਰੋਗਰਾਮ ਤੁਸੀਂ ਦੇਖ ਰਹੇ ਹੋ, ਮੇਰੇ ਮੁਹੱਲੇ 'ਚ ਵੀ ਲੋਕ ਦੇਖ ਰਹੇ ਹੋਣੇ ਆ।
ਹਾਂ ਹਾਂ।
ਜਦੋਂ ਦੀਵਾਲੀ ਹੁੰਦੀ ਹੈ,
ਹੂੰ
ਕਿੰਨਾ ਗੰਦ ਪਾਉਂਦੇ ਪਟਾਕਿਆਂ ਦਾ, ਔਰ ਮੈਂ ਕੀ ਕਰਦਾ, ਮੇਰੇ ਘਰ ਦੇ ਸਾਰੇ ਅੱਗੇ ਮੈਂ ਸਫਾਈ ਕਰਦਾ, ਉਸ ਤੋਂ ਬਾਅਦ ਮੇਰੇ ਗੁਆਂਢੀ ਆ ਉਹਨਾਂ ਦੇ ਸਫਾਈ ਕਰਦਾ, ਉਸ ਤੋਂ ਬਾਅਦ ਮੇਰੇ ਇੱਧਰਲੇ ਗੁਆਂਢੀ ਉਹਨਾਂ ਦੀ ਸਫਾਈ ਕਰਦਾ।
ਬਹੁਤ। ਤੁਸੀਂ
ਤਿੰਨ ਘਰਾਂ ਦੇ ਅੱਗਿਓਂ ਮੈਂ ਬਿਲਕੁਲ ਕਲੀਨ ਕਰ ਦਿੰਦਾ।
ਇਹਦਾ ਕੋਈ ਫਾਇਦਾ ਮਿਲਦਾ ਹੋਣਾ ਕੋਈ ਪੱਕਾ।
ਤੇ ਤੁਸੀਂ ਇਹ ਦੇਖ ਲਓ ਕਿ ਮੈਂ ਕਦੇ ਸ਼ਰਮ ਨਹੀਂ ਕਰਦਾ।
ਹਾਂ। ਹੂੰ
ਔਰ ਅਗਰ ਮੇਰੇ ਘਰ ਦੇ ਬਾਹਰ ਕਦੇ ਗੰਦ ਪਿਆ ਜਾਂ ਕੁਛ ਪਿਆ, ਆਮ ਬੰਦੇ ਦੀ ਆਦਤ ਹੁੰਦੀ ਗੁਆਂਢੀ ਦੇ ਸਿੱਟ ਦੋ, ਮੈਂ ਕਦੇ ਨਹੀਂ।
ਹੂੰ
ਅਗਰ ਮੇਰੇ ਤੋਂ ਕੋਈ ਫਾਲਤੂ ਪਾਣੀ ਵੀ ਕਦੇ ਡੁੱਲ ਜੇ, ਮੈਂ ਫੀਲ ਕਰਦਾ ਹੁੰਦਾ, ਮੈਂ ਸਫਾਈ ਕਰਦਾ।
ਹੂੰ
ਔਰ ਮੇਰੇ ਪ੍ਰੋਗਰਾਮ ਚੱਲਦੇ ਮੇਰੇ ਗੁਆਂਢੀ ਵੀ ਦੇਖ ਰਹੇ ਹੋਣੇ ਆ, ਮੇਰੇ ਪੜੋਸ ਵਾਲੇ ਵੀ ਦੇਖਦੇ ਹੋਣੇ ਵੀ ਗੱਲ ਸਹੀ ਹੈ ਕਿ ਗਲਤ ਹੈ, ਸਹੀ ਹੈ,
ਹਾਂ, ਆਓ ਤਾਂ ਫਿਰ ਉਹਨਾਂ ਨੇ ਕਮੈਂਟ ਕਰ ਦੇਣਾ ਜੇ ਤੁਸੀਂ ਗਲਤ ਬੋਲੇ।
ਠੀਕ ਹੈ ਜੀ।
ਹਾਂ,
ਪਰ ਮੈਂ ਇਹ ਕਹਿੰਦਾ ਕਿ ਆਪਦੇ ਘਰ ਦੇ ਅੱਗੇ ਬੰਦੇ ਨੂੰ ਝਾੜੂ ਮਾਰਨਾ ਚਾਹੀਦਾ, ਬੰਦੇ ਨੂੰ ਬੰਦੇ ਨੂੰ ਉਹਦਾ ਸਭ ਤੋਂ ਜ਼ਿਆਦਾ ਫਾਇਦਾ ਇਹ ਹੈ।
ਬੰਦੇ ਨੂੰ ਮਹਾਰਾਜ ਇਹ ਮੈਨੂੰ ਨਹੀਂ ਲੱਗਦਾ
ਔਰ ਝਾੜੂ ਕਿਹੜਾ ਮਾਰਨਾ ਚਾਹੀਦਾ? ਤੀਲਾਂ ਵਾਲਾ।
ਬੰਦਾ ਚਲੋ ਮੰਨਿਆ ਕਿ ਵਿਚਾਰਾ ਘਰ ਵਾਲੀ ਤੋਂ ਮਾੜਾ ਮੋਟਾ ਡਰਦੇ ਅੰਦਰ ਤਾਂ ਬੰਦਾ ਲਾ ਦੂਗਾ, ਬਾਹਰ ਨਹੀਂ ਵਰਮਾ ਜੀ ਲਾਊਗਾ। ਬਾਹਰੇ ਦੇਖੋ ਇੱਕ ਉਹ ਹੋ ਗਈ ਨਾ ਪ੍ਰੈਸਟੀਜ ਵਾਲਾ ਇਸ਼ੂ ਹੋ ਗਿਆ।
ਸੁਣ ਲਓ, ਅੱਜ ਵੀ ਅੱਜ ਵੀ ਕਈ ਮਾਸਟਰ, ਕਈ ਸਰਕਾਰੀ ਅਫਸਰ ਜਿਹੜੇ ਆਪਦੇ ਘਰ ਦੇ ਵਿੱਚ ਸਫਾਈ ਸਵੇਰੇ ਸਵੇਰੇ ਉੱਠ ਕੇ ਤੇ ਡਿਊਟੀ ਤੇ ਜਾਂਦੇ, ਚਾਰ ਵਜੇ ਉੱਠ ਕੇ ਥਾਂ ਧੋਂਦੇ ਆ, ਬਾਹਰੋਂ ਧੋਂਦੇ ਆ, ਸਾਰੀਆਂ ਆਪਦੀਆਂ ਗੱਡੀਆਂ ਧੋਂਦੇ ਪੂਰੇ ਟਿੱਚ ਵਿੱਚ।
ਹਾਂ। ਹੂੰ ਹੂੰ
ਲੋਕੀ ਕਹਿੰਦੇ ਆ ਕੀ ਪਾਗਲ ਹੈ। ਉਹ ਪਾਗਲ ਨਹੀਂ, ਉਸ ਬੰਦੇ ਨੇ ਬਹੁਤ ਪੈਸਾ ਕਮਾਇਆ, ਉਸ ਬੰਦੇ ਨੇ ਬੜਾ ਨਾਮ ਕਮਾਇਆ, ਉਹਨਾਂ ਦੇ ਬੱਚੇ ਵੀ ਅੱਛੇ ਨਿਕਲੇ ਆ।
ਹੂੰ ਹੂੰ ਹੂੰ
ਤੁਸੀਂ ਦੇਖ ਲਓ ਆਪਦੀ ਲਾਈਫ ਦੇ ਵਿੱਚ ਕਿਹੜੇ ਬੰਦੇ ਨੇ ਇਹ ਕੰਮ ਕੀਤਾ।
ਨਹੀਂ ਫਿਰ ਹੁਣ ਬਹੁਤ ਸਾਰੇ ਲੋਕਾਂ ਨੇ, ਮੈਨੂੰ ਪੱਕਾ ਪਤਾ ਵੀ ਇਹ ਕਮੈਂਟ ਕਰਨਗੇ ਵੀ ਜਿਹੜੇ ਸਾਡੇ ਸਫਾਈ ਸੇਵਕ ਵੀਰ ਨੇ, ਕਰਮਚਾਰੀ ਨੇ, ਉਹ ਤਾਂ ਵਿਚਾਰੇ ਸਾਰਾ ਦਿਨ ਸੜਕਾਂ ਸਾਫ਼ ਕਰਦੇ ਫਿਰੀ ਜਾਂਦੇ ਆ।
ਉਹਨਾਂ ਦਾ ਇੱਕ ਕਿੱਤਾ ਆ, ਉਹਨਾਂ ਨੂੰ ਉਹਨਾਂ ਦਾ ਇੱਕ ਉਹ ਜੌਬ ਕਰਦੇ ਆ, ਨਹੀਂ ਇੱਕ ਉਹਨਾਂ ਦੀ ਜੌਬ ਹੈ, ਠੀਕ ਹੈ ਜੀ।
ਹੂੰ ਅੱਛਾ, ਉਹਦੇ ਤੋਂ ਪੈਸੇ ਕਮਾਉਂਦੇ ਆ ਉਹ। ਹਾਂ। ਹੂੰ
ਆਪਾਂ ਕਹਿ ਦਾਂਗੇ ਉਹਨਾਂ ਦਾ ਰੀਸ ਆਪਾਂ ਕਰ ਲਾਂਗੇ,
ਮੈਂ ਸਮਝ ਗਿਆ ਤੁਹਾਡੀ ਗੱਲ, ਤੁਸੀਂ ਕਹਿ ਰਹੇ ਹੋ ਕਿ ਉਹ ਉਹ ਝਾੜੂ ਲਾਉਣ ਦੇ ਪੈਸੇ ਲੈਂਦੇ, ਉਹ ਜੌਬ ਤੇ ਨੇ।
ਜੌਬ ਹੈ ਉਹਨਾਂ ਦੀ, ਠੀਕ ਹੈ ਜੀ।
ਹਾਂ, ਠੀਕ ਹੈ।
ਹੁਣ ਤੁਸੀਂ ਆਪਦੇ ਘਰ ਦੇ ਬਾਹਰ ਸਫਾਈ ਰੱਖੋਗੇ ਜਾਂ ਝਾੜੂ ਮਾਰ ਕੇ, ਹੁਣ ਫੋਰਨ 'ਚ ਚਲੇ ਜਾਓ, ਲੋਕ ਸਾਰੇ ਘਰ ਦੇ ਜੀ ਬਰਫ਼ ਚੱਕਦੇ ਆ, ਸਫਾਈਆਂ ਕਰਦੇ ਆ, ਤੇ ਤੁਸੀਂ ਚਲੋ ਉਹ ਘੱਟ ਪੈਸੇ ਕਮਾਉਣ ਪਰ ਸ਼ਾਂਤੀ ਤਾਂ ਹੈ ਨਾ, ਪੈਸੇ ਵੀ ਤਾਂ ਆਉਂਦੇ ਨਾ ਉਹਨਾਂ ਨੂੰ।
ਹੂੰ ਹੂੰ ਸਭ ਸਭ ਆਪ ਕਰਦੇ ਨੇ। ਹੂੰ ਹੂੰ ਠੀਕ ਹੈ।
ਔਰ ਉਸ ਤੋਂ ਬਾਅਦ ਤੁਹਾਡੇ ਘਰ ਦੀ ਬਣਾਵਟ ਕਿੱਦਾਂ ਦੀ ਹੈ, ਹਰ ਬੰਦੇ ਨੂੰ ਹਰ ਘਰ ਸੂਟੇਬਲ ਨਹੀਂ ਹੈਗਾ।
ਹੂੰ ਹੂੰ
ਨੜਿਨਵੇਂ ਪਰਸੈਂਟ ਤੁਹਾਡਾ ਕਾਰੋਬਾਰ
ਹੂੰ
ਤਿੰਨ ਤਰ੍ਹਾਂ ਖਰਾਬ ਹੋਊਗਾ, ਜਾਂ ਤਾਂ ਤੁਹਾਡੀ ਕੁੰਡਲੀ ਖਰਾਬ, ਜਾਂ ਤੁਹਾਡਾ ਘਰ ਖਰਾਬ, ਜਾਂ ਘਰ ਦੇ ਵਿੱਚ ਤੁਸੀਂ ਕੋਈ ਚੀਜ਼ ਗਲਤ ਰੱਖੀ ਹੋਈ ਹੈ ਜਿੰਨਾ ਤੁਹਾਡੇ ਘਰ 'ਚ ਬਰਕਤ ਤੇ ਤੁਹਾਡਾ ਕੰਮ ਨਹੀਂ ਚੱਲਦਾ।
ਠੀਕ ਹੈ। ਹੂੰ ਹੂੰ ਅੱਛਾ, ਕਈ ਲੋਕ ਬਹੁਤ ਦੇਖਦੇ ਨੇ, ਜੇ ਕਿਸੇ ਨੇ ਘਰ ਬਣਾਉਣਾ ਵੀ ਹੋਵੇ ਜਾਂ ਖਰੀਦਣਾ ਵੀ ਹੋਵੇ ਜਾਂ ਈਵਨ ਰੈਂਟ ਤੇ ਵੀ ਲੈਣਾ ਹੋਵੇ, ਬਹੁਤ ਲੋਕਾਂ ਦੇ ਮਨਾਂ ਦੇ ਵਿੱਚ ਇਹ ਵਹਿਮ ਹੈ ਇੱਕ ਕਿ ਜਿਹੜਾ ਗੇਟ ਹੈ ਸਾਡਾ ਉਹ ਚੜ੍ਹਦੇ ਵੱਲ ਨੂੰ ਹੋਣਾ ਚਾਹੀਦਾ, ਕਿ ਜਦੋਂ ਦਿਨ ਸਵੇਰੇ ਚੜ੍ਹਦਾ ਤਾਂ ਸੂਰਜ ਸਾਹਮਣੇ ਸਾਨੂੰ ਮੱਥੇ 'ਤੇ ਟੱਕਰਨਾ ਚਾਹੀਦਾ। ਉਹ ਫਾਇਦਾ ਉਹਦਾ ਜਾਂ ਉਹ ਵੀ ਐਡਾ ਕੁਛ ਖਾਸ ਨਹੀਂ?
ਮੈਂ ਦੱਸਦਾ, ਹਰ ਬੰਦੇ ਵਾਸਤੇ ਹਰ ਚੀਜ਼ ਨਹੀਂ ਮੈਟਰ ਕਰਦੀ।
ਹੂੰ ਨਹੀਂ ਮੈਟਰ ਕਰਦੀ, ਠੀਕ ਹੈ,
ਹੁਣ ਆਪਾਂ ਥਾਈਲੈਂਡ ਚੱਲੀਏ, ਲੋਕ ਕੀੜੇ ਮਕੌੜੇ ਖਾਈ ਜਾਂਦੇ ਆ, ਰੋਟੀ ਉਹਨਾਂ ਨੇ ਦੇਖੀ ਨਹੀਂ।
ਬਿਲਕੁਲ ਖਾਂਦੇ। ਹਾਂ।
ਆਪਾਂ ਕੀ ਕਿ ਰੋਟੀ ਖਾਓ, ਉਹਨਾਂ ਦਾ ਆਪਦਾ ਕਲਚਰ ਹੈ।
ਹੂੰ ਹੂੰ
ਸਭ ਤੋਂ ਵੱਡੀ ਚੀਜ਼ ਇਹ ਹੈ ਕਿ ਅਸੀਂ ਵਹਿਮ 'ਚ ਕਿੱਥੋਂ ਪੈਂਦੇ ਹਾਂ। ਜਿਸ ਬੰਦੇ ਨੇ ਸਾਨੂੰ ਦੱਸਤਾ ਵੀ ਆਹ ਪਲਾਟ ਤੁਹਾਡੇ, ਪਹਿਲੇ ਜਿਸ ਬੰਦੇ ਨੇ ਪਲਾਟ ਲੈਣਾ ਉਹਦੀ ਕੁੰਡਲੀ ਦੇਖੋ, ਉਹਦਾ ਯੋਗ ਬਣਦਾ ਕਿ ਨਹੀਂ।
ਹੂੰ
ਹੁਣ ਯੋਗ ਤਾਂ ਬਣਦਾ ਨਹੀਂ, ਉਹ ਦਵਾ ਦਵ ਦੇਖੋ ਦੇਖ 'ਚ ਲੋਨ ਲੈ ਲੈਂਦਾ, ਪੰਗਾ ਲੈ ਲੈਂਦਾ।
ਹੂੰ ਹੂੰ
ਤੁਸੀਂ ਕੋਈ ਵੀ ਘਰ ਗਲਤ ਜਗ੍ਹਾ ਤੋਂ ਸ਼ੁਰੂ ਕਰ ਲਿਆ, ਤੁਹਾਡਾ ਘਰ ਨਹੀਂ ਬਣਨਾ।
ਹੂੰ
ਕਰੋੜਪਤੀ ਹੋਵੋ, ਉਹ ਰੁਕੂਗਾ ਇੱਕ ਵਾਰੀ, ਲੇਕਿਨ ਦੱਸੂਗਾ ਕੌਣ?
ਹੂੰ
ਜਿਸ ਬੰਦੇ ਨੂੰ ਗਿਆਨ ਹੈ।
ਹੂੰ
ਹੁਣ ਪੁਰਾਣੇ ਬਜ਼ੁਰਗ ਕੀ ਕਰਦੇ ਸੀ, ਉਹਨਾਂ ਨੇ ਕਹਿਣਾ ਵੀ ਆਹ ਲੈ ਮੇਰੇ ਕੋਲ ਆਹ ਪੈਸੇ ਹੈ, ਮੇਰਾ ਆਸ਼ੀਰਵਾਦ ਹੈ, ਤੇਰੀ ਆਹ ਚੀਜ਼ ਬਣ ਜੂਗੀ।
ਤੇ ਉਹ ਬੰਦੇ ਨੂੰ ਕੋਈ ਆਸ ਨਹੀਂ ਹੁੰਦੀ, ਚੀਜ਼ ਬਣ ਜਾਂਦੀ ਸੀ।
ਹੂੰ ਜੀ।
ਠੀਕ ਹੈ ਜੀ। ਅੱਜ ਅਸੀਂ ਕਿਸੇ ਦਾ ਸਾਥ ਲੈ ਕੇ ਰਾਜੀ ਨਹੀਂ। ਜਦੋਂ ਤੁਸੀਂ ਘਰ ਬਣਾਉਣਾ, ਮੈਂ ਤੁਹਾਨੂੰ ਘਰ ਇਹੋ ਜਿਹੇ ਦਿਖਾਉਂਦਾ। ਹੁਣ ਮੈਂ ਮੁਕਤਸਰ 'ਚ ਰਹਿੰਦਾ ਸੀ, ਮੈਂ ਜਦੋਂ ਘਰ ਲੈਣਾ ਸੀ ਪਹਿਲੀ ਵਾਰੀ, ਮੈਨੂੰ ਲੋਕਾਂ ਨੇ ਕਹਿਣਾ ਘਰ 'ਚ ਭੂਤ ਆਉਂਦੇ, ਮੈਂ ਕਿਹਾ ਮੈਨੂੰ ਲੈ ਦਿਓ।
ਹੂੰ ਹੂੰ
ਅਗਰ ਕਿਸੇ, ਹੁਣ ਮੇਰੀ ਗੱਲ ਸੁਣੋ, ਕਿਸੇ ਘਰ 'ਚ ਡੈਥ ਨਹੀਂ ਹੁੰਦੀ ਤੇ ਉਸ ਘਰ 'ਚ ਕੀ ਬੰਦੇ ਨਹੀਂ ਰਹਿੰਦੇ?
ਹੂੰ
ਕੋਈ ਬੰਦਾ ਆਇਆ, ਜੀ ਨੇ ਵੀ ਮਰਨਾ ਹੈ, ਕੁੱਤਿਆਂ ਨੇ ਵੀ ਮਰਨਾ ਹੈ, ਜਾਨਵਰਾਂ ਨੇ ਵੀ ਮਰਨਾ ਹੈ, ਕੁਛ ਨਹੀਂ।
ਹੂੰ ਹੂੰ
ਲੇਕਿਨ ਇਹ ਦੇਖੋ ਕਿ ਜਿਹੜਾ ਬੰਦਾ ਘਰ ਲੈ ਰਿਹਾ ਉਹਨੂੰ ਉਹ ਸੂਟੇਬਲ ਹੈਗਾ ਕਿ ਨਹੀਂ।
ਹੂੰ
ਉਸ ਤੋਂ ਬਾਅਦ ਇਹ ਮਿਸਤਰੀ ਕਦੋਂ ਲਾਵੇ।
ਹੂੰ
ਨੜਿਨਵੇਂ ਪਰਸੈਂਟ ਲੋਕਾਂ ਤੇ ਪਰਚੇ ਹੋਏ ਆ ਨਾ, ਜਾਂ ਜਿਨ੍ਹਾਂ ਤੇ ਕੋਈ ਵੱਡੀਆਂ ਆਫਤਾਂ ਆਈਆਂ, ਡਾਊਨ ਹੋਏ ਆ, ਉਹਨਾਂ ਨੇ ਆਪਦੇ ਘਰ ਦੇ ਵਿੱਚ ਛੇੜਾ ਛਾੜੀ ਮਿਸਤਰੀ ਦੀ ਕੀਤੀ ਹੈ, ਚਾਹੇ ਰੰਗ ਵਾਲਾ ਲਾਇਆ, ਚਾਹੇ ਤੁਸੀਂ ਬਾਥਰੂਮ ਛੇੜਿਆ, ਚਾਹੇ ਪੌੜੀਆਂ ਛੇੜੀਆਂ।
ਠੀਕ ਹੈ। ਹੂੰ ਹੂੰ ਠੀਕ ਹੈ। ਹੂੰ
ਠੀਕ ਹੈ। ਜਦੋਂ ਸਾਡੇ ਕੋਲ ਕੇਸ ਆਉਂਦੇ ਆ, ਅਸੀਂ ਬੜੀਆਂ ਚੀਜ਼ਾਂ ਦੇਖਦੇ ਹਾਂ।
ਹੂੰ
ਸਭ ਤੋਂ ਪਹਿਲੇ ਉਪਾਅ ਕਰਾਉਂਦੇ ਹਾਂ ਵੀ ਫਲਾਨੀ ਚੀਜ਼। ਹੁਣ ਮੈਂ ਕਹਿੰਦਾ ਇਹੋ ਜਿਹੀ ਚੀਜ਼ ਮੈਂ ਤੁਹਾਨੂੰ ਗਿਫਟ ਦੇ ਦਿੰਦਾ ਕਿਸੇ ਬੰਦੇ ਨੂੰ, ਔਰ ਉਹਨੂੰ ਮੈਂ ਦੱਸ ਦੂੰਗਾ ਵੀ ਤੇਰੇ 'ਤੇ ਅੱਜ ਗਿਫਟ ਲਿੱਤੀ, ਤੇਰੇ 'ਤੇ ਪਰਚਾ ਹੋਇਆ ਬਗੈਰ ਮਤਲਬ ਤੋਂ।
ਹੂੰ ਅੱਛਾ।
ਕਿਉਂਕਿ ਗਲਤੀ ਕੌਣ ਕਰਦਾ?
ਹੂੰ
ਬੰਦਾ ਕਰਦਾ।
ਹੂੰ
ਬੜੀਆਂ ਚੀਜ਼ਾਂ ਜੋਤਸ਼ੀ ਦੱਸਦੇ ਆ, ਆਹ ਚੀਜ਼ ਨਹੀਂ ਚਾਹੀਦੀ, ਆਹ ਫਲਾਨੀ ਚੀਜ਼ ਚਾਹੀਦੀ ਹੈ, ਆਹ ਟਾਈਮ ਚਾਹੀਦਾ। ਜਦੋਂ ਤੁਹਾਡੇ ਗ੍ਰਹਿ ਚੰਗੇ ਆ ਨਾ, ਤੁਸੀਂ ਜੋ ਮਰਜ਼ੀ ਕਰੀ ਜਾਓ।
ਹੂੰ
ਜਦੋਂ ਗ੍ਰਹਿ ਮਾੜੇ ਆ, ਉਦੋਂ ਤੁਹਾਡੇ ਤੇ ਨਵਾਂ ਸਿਆਪਾ ਕੋਈ ਨਾ ਕੋਈ ਪਿਆ ਰਹਿਣਾ ਜਿਹੜਾ ਤੁਸੀਂ ਸੋਚਿਆ ਵੀ ਨਹੀਂ ਹੁੰਦਾ।
ਠੀਕ ਹੈ। ਉਦੋਂ ਤੁਸੀਂ ਕਹਿ ਰਹੇ ਹੋ ਕਿ ਉਦੋਂ ਫਿਰ ਸਲਾਹ ਲੈਣੀ ਚਾਹੀਦੀ ਹੈ ਜਦੋਂ ਉਹ ਚੀਜ਼ ਹੈ।
ਸਲਾਹ ਲੈਣੀ ਚਾਹੀਦੀ ਹੈ।
ਅੱਛਾ, ਇੱਕ ਹੋਰ ਬੜਾ ਕਾਮਨ ਜਾਂ ਲੋਕਾਂ ਦਾ ਸਵਾਲ ਹੈ ਵਰਮਾ ਜੀ, ਇੱਕ ਘਰ ਦੇ ਵਿੱਚ ਤਾਂ ਕਿਚਨ ਰਾਤ ਨੂੰ ਪੂਰਾ ਸਾਫ਼ ਹੁੰਦਾ ਹੈ, ਪੂਰਾ ਕਲੀਨ ਹੈ, ਸਾਫ਼, ਕੋਈ ਕਿਤੇ ਤੁਹਾਨੂੰ ਗੰਦਗੀ ਦਿਖੂਗੀ ਨਹੀਂ। ਇੱਕ ਘਰ ਦੇ ਵਿੱਚ ਸਾਰੀ ਰਾਤ ਜੂਠੇ ਭਾਂਡੇ ਰਹਿੰਦੇ ਨੇ ਕਿ ਸਵੇਰੇ ਆਊਗੀ ਜੀ ਕੰਮ ਵਾਲੀ ਤਾਂ ਸਵੇਰੇ ਆਪ ਹੀ ਮਾਂਜੂਗੀ। ਉਹਨਾਂ ਦਾ ਅੰਤਰ ਕੀ ਹੈ ਦੋਹਾਂ ਦਾ, ਫਾਇਦਾ ਕਿਹਦਾ, ਨੁਕਸਾਨ ਕਿਹਦਾ?
ਪਹਿਲੇ ਨੰਬਰ ਤੇ ਤਾਂ ਇਹ ਹੈ ਕਿ ਤੁਹਾਡੀ ਰਸੋਈ ਬਣੀ ਕਿੱਦਾਂ ਦੀ ਜਗ੍ਹਾ ਤੇ ਹੈ, ਇੱਕ।
ਹੂੰ ਹੂੰ ਅੱਛਾ। ਹੂੰ
ਉਸ ਤੋਂ ਬਾਅਦ ਤੁਹਾਡੀ ਰਸੋਈ ਦੇ ਵਿੱਚ ਪਾਣੀ ਲੀਕ ਕਿੰਨਾ ਕੁ ਕਰਦਾ ਪਿਆ,
ਹੂੰ ਅੱਛਾ, ਜਿਵੇਂ ਕਈ ਵਾਰ ਟੂਟੀ ਲੀਕ ਕਰਦੀ ਹੈ ਜਾਂ ਪਾਈਪ ਲੀਕ ਕਰਦਾ।
ਟੂਟੀ ਲੀਕ ਕਰਦੀ ਹੈ।
ਹਾਂ।
ਤੁਹਾਡੀ ਨੱਬੇ ਪਰਸੈਂਟ ਅੱਜ ਦੀ ਡੇਟ 'ਚ ਬਹੁਤ ਵਧੀਆ ਗੱਲ ਕੀਤੀ ਤੁਸੀਂ, ਕੋਈ ਵੀ ਬੰਦਾ ਆਪਦੀ ਰਸੋਈ ਵਾਲੀ ਨਾਲੀ ਸਾਫ਼ ਨਹੀਂ ਕਰਦਾ।
ਹੂੰ
ਪੁਰਾਣੀਆਂ ਜਨਾਨੀਆਂ ਦੀਆਂ ਬਾਲਟੀਆਂ ਮਾਰ ਮਾਰ ਕੇ ਥੱਕ ਜਾਂਦੀਆਂ ਸੀ।
ਹਾਂ,
ਡੇਲੀ ਸਾਫ਼ ਕਰਨੀ ਹੈ ਕਿ ਹਫ਼ਤੇ ਤਾਂ ਪਹਿਲੀ ਹਫ਼ਤੇ ਤਾਂ ਲਾਜ਼ਮੀ ਕਰਨੀ ਹੈ।
ਹੁਣ ਤਾਂ ਜਨਾਨੀਆਂ ਹੱਥ ਨਹੀਂ ਲਾਉਂਦੀਆਂ।
ਅੱਜ ਛੇ ਛੇ ਮਹੀਨੇ ਕੋਈ ਕੀ ਸਾਲ ਸਾਲ ਨਹੀਂ ਕਰਦੇ, ਜਦੋਂ ਬੰਦ ਹੋ ਗਿਆ ਉਦੋਂ ਸਫਾਈ ਵਾਲੇ ਨੂੰ ਬੁਲਾਉਣਾ ਵੀ ਸਾਡੇ ਸੈਂਟਰੀ ਵਾਲਾ ਬਣਾ, ਸਾਡੀ ਇਹ ਨਾਲੀ ਬੰਦ ਹੋ ਗਈ।
ਹਾਂ ਹਾਂ ਹੂੰ
ਸਭ ਤੋਂ ਪਹਿਲੇ ਨੰਬਰ ਤੇ ਹਰ ਇੱਕ ਬੰਦੇ ਨੂੰ ਹਫ਼ਤੇ ਦੇ ਵਿੱਚ ਇੱਕ ਵਾਰੀ
ਹੂੰ
ਰਸੋਈ ਵਾਲੀ ਨਾਲੀ ਹੈ ਜਿਹੜੀ, ਉੱਥੇ ਰਾਤ ਨੂੰ ਜਦੋਂ ਸਾਰਾ ਸ਼ੈਂਕ ਦੇ, ਹਾਂਜੀ, ਜੋ ਵੀ ਜਾਂਦਾ, ਰਾਤ ਨੂੰ ਜਦੋਂ ਤੁਸੀਂ ਸੌਣ ਲੱਗਦੇ ਹੋ, ਕੋਈ ਤਕਰੀਬਨ ਸੌ, ਡੇਢ ਸੌ, ਦੋ ਸੌ ਗ੍ਰਾਮ ਕਾਸਟਿਕ ਲਿਆਓ, ਉਹ ਕਾਸਟਿਕ ਰਾਤ ਨੂੰ ਨਾਲੀ 'ਚ ਪਾ ਦਿਓ, ਉਹ ਸਾਰੀ ਨਾਲੀ ਕਲੀਅਰ ਕਲੀਨ ਹੋ ਜੂਗੀ ਅੱਗੇ ਤੱਕ।
ਹਾਂ, ਜਿਹੜਾ ਸ਼ੈਂਕ ਦੇ ਨੀਚੇ ਜਾਂ ਜਿਹੜਾ ਪਾਈਪ ਵੀ ਜਾਂਦਾ ਉਹ ਵੀ ਅਸੀਂ ਦੇਖਦੇ ਹਾਂ ਬਹੁਤ ਗੰਦਾ ਹੋ ਜਾਂਦਾ। ਹਾਂਜੀ। ਅੱਛਾ, ਉਹਦੇ ਨਾਲ ਸਾਫ਼ ਹੋ ਜੂਗੀ ਉਹ। ਠੀਕ ਹੈ।
ਸਵੇਰੇ ਪਾਣੀ ਮਾਰੋਗੇ ਤਾਂ ਉਹਦੇ ਨਾਲ ਸਭ ਤੋਂ ਪਹਿਲੇ ਤੁਹਾਡੇ ਘਰ 'ਚ ਬਰਕਤ, ਤੁਹਾਡਾ ਕਲੇਸ਼ ਘਟੂਗਾ, ਤੁਹਾਡੇ ਘਰ 'ਚ ਵਾਧਾ ਹੋਣ ਲੱਗ ਜਾਊਗਾ, ਵੇਸਟ ਖਰਚੇ, ਲੜਾਈ ਝਗੜਾ ਬੰਦ ਹੋ ਜਾਊਗਾ।
ਅੱਛਾ। ਹੂੰ ਇੰਨਾ ਫਰਕ ਹੈ।
ਇੰਨਾ ਫਰਕ ਹੈ।
ਜੇ ਮੈਂ ਉਹੀ ਉਹ ਵੀ ਦੱਸੋ ਨਾ ਜੀ, ਪਰ ਬਰਤਨ ਪਏ ਰਹਿੰਦੇ ਨੇ ਜੂਠੇ ਸਾਰੀ ਰਾਤ।
ਬਰਤਨ ਪਏ ਰਹਿੰਦੇ, ਆਪਾਂ ਇਹ ਸੋਚਦੇ, ਦੇਖੋ ਜੀ ਪਹਿਲੀ ਗੱਲ ਤਾਂ ਹੈ ਕਿ ਰਾਤ ਨੂੰ ਬਰਤਨ ਮਾਂਜ ਕੇ ਸੌਣਾ ਚਾਹੀਦਾ।
ਹੂੰ ਹੂੰ
ਦੂਜੇ ਨੰਬਰ ਤੇ ਜਦੋਂ ਅਸੀਂ ਇੱਕ ਈਜ਼ੀ ਤਰੀਕਾ ਲੱਭ ਰਹੇ ਹਾਂ, ਇਹ ਮੈਂ ਦੱਸ ਰਿਹਾ ਜਿਨ੍ਹਾਂ ਘਰ 'ਚ ਬਿਮਾਰੀ ਹੈ ਜਾਂ ਇੱਕ ਬੱਚਾ ਕਹਿਣਾ ਨਹੀਂ ਮੰਨਦਾ, ਉਹਦੇ ਵਾਸਤੇ ਇੱਕ ਪਿੱਤਲ ਦੀ ਥਾਲੀ, ਗਲਾਸ, ਉਹਨੂੰ ਕਲੀ ਕੀਤੀ ਹੋਵੇ, ਉਸ ਬੱਚੇ ਨੂੰ ਰੋਟੀ ਉਹਦੇ ਵਿੱਚ ਹੀ ਦੇਣੀ ਹੈ।
ਹੂੰ ਅੱਛਾ ਅੱਛਾ, ਪਿੱਤਲ ਦੀ ਥਾਲੀ ਹੋਵੇ ਤੇ ਕਲੀ ਕੀਤੀ ਹੋਵੇ ਪ੍ਰੋਪਰ।
ਪਿੱਤਲ ਦੀ ਥਾਲੀ ਕਲੀ ਕੀਤੀ ਹੋਵੇ, ਉਹਦੇ 'ਚ ਬੱਚੇ ਨੂੰ ਰੋਟੀ ਦੇਣੀ ਹੈ।
ਹਾਂ,
ਉਸ ਬੱਚੇ ਦੇ ਜਦੋਂ ਭਾਂਡੇ ਮਾਂਜਣੇ, ਮਾਂ ਨੇ ਮਾਂਜਣੇ ਹੈ, ਮਾਂਜਣੇ ਸੁਆਹ ਨਾਲ ਹੈ,
ਠੀਕ ਹੈ, ਸੁਆਹ ਨਾਲ। ਹੂੰ ਹੂੰ
ਜਿਹੜੀ ਗੋਹੇ ਦੀ ਸੁਆਹ ਹੁੰਦੀ ਹੈ, ਉਹਨਾਂ ਭਾਂਡੇ ਮਾਂਜਣੇ। ਤੁਸੀਂ ਦੋ ਮਹੀਨੇ ਸ਼ੁਰੂ ਕਰ ਦਿਓ, ਮੇਰੀ ਗਰੰਟੀ ਹੈ ਤੁਹਾਡੇ ਬੱਚੇ ਦੇ ਹਾਲਾਤ ਕਿੰਨੇ ਹੋ ਜੂਗੇ। ਜੇ ਅੱਜ ਜਿਹੜੇ ਬੱਚੇ ਨਸ਼ਾ ਕਰਦੇ ਹੈ, ਉਹਨਾਂ ਦੀ ਵਜ੍ਹਾ ਆਹ ਹੈ।
ਹੂੰ
ਤੁਹਾਡਾ ਕੰਮ ਜਿੰਨਾ ਮਰਜ਼ੀ ਵਿਗੜਿਆ, ਜਿੱਦਾਂ ਦਾ ਮਰਜ਼ੀ ਹੈ, ਤੁਸੀਂ ਆਪਦੇ ਘਰ ਦਾ ਵਿਅਕਤੀ ਬਜ਼ੁਰਗ, ਤੁਹਾਡਾ ਮਾਂ ਨਾਲ ਪਿਆਰ ਹੈ, ਤੁਹਾਡਾ ਫਾਦਰ ਨਾਲ ਪਿਆਰ ਹੈ, ਤੁਸੀਂ ਕੁਛ ਨਹੀਂ ਕਰਨਾ, ਉਹਨਾਂ ਦੇ ਜੱਫੀ ਪਾਓ ਉਹਨਾਂ ਨਾਲ, ਉਹਨਾਂ ਦਾ ਪੈਰੀ ਹੱਥ।
ਹੂੰ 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 ਹੂੰ
ਅੱਜ ਕੱਲ੍ਹ ਪੈਰੀ ਹੱਥ ਗੋਡਿਆਂ ਤੋਂ ਵੀ ਉੱਪਰ ਤੱਕ ਲੱਗਣ ਲੱਗ ਗਏ।
ਲੱਗ ਗਏ।
ਜਿਹੜੇ ਚੰਗੇ ਬੰਦੇ ਹੁੰਦੇ ਉਹ ਪੈਰਾਂ ਨੂੰ ਹੱਥ ਲਾਉਂਦੇ ਚੰਗੀ ਤਰ੍ਹਾਂ।
ਹੂੰ। ਅੱਛਾ, ਕਈ ਬੰਦੇ ਨਾ, ਮੈਂ ਤੁਹਾਨੂੰ ਦੱਸਦਾ ਕਿ ਮਾਂ-ਬਾਪ ਤੋਂ ਹੀ ਸੰਗਦੇ ਨੇ ਬੱਚੇ।
ਤੇ
ਉਹਨਾਂ ਦਾ ਦਿਲ ਕਰਦਾ ਹੁੰਦਾ ਕਿ ਮੈਂ ਮਾਂ-ਬਾਪ ਨੂੰ ਜਾ ਕੇ ਘੁੱਟ ਕੇ ਜੱਫੀ ਪਾ ਲਾਂ, ਪਰ ਉਹਨਾਂ ਦੇ ਘਰ 'ਚ ਉਹ ਕਲਚਰ ਨਹੀਂ ਸੀ। ਹੁਣ ਜਿਵੇਂ ਪੁਰਾਣੇ ਆ ਜਾਂ ਸਾਡੇ ਅਸੀਂ ਸਾਡੇ ਕਲਚਰ ਨਹੀਂ ਸੀਗਾ, ਅੱਜ ਕੱਲ੍ਹ ਤਾਂ ਬੱਚੇ ਵੈਸੇ ਹੀ ਹੱਗ ਕਰੀ ਜਾਂਦੇ ਆ। ਉਹਨਾਂ ਦਾ ਦਿਲ ਕਰਦਾ ਕਿ ਕਰਾਂ ਤੇ ਉਹ, ਪਰ ਉਹ ਕਰ ਨਹੀਂ ਸਕਦੇ। ਹੁਣ ਇਹ ਇਹ 'ਚ ਇੱਕ ਇਹ ਵੀ ਆ ਗਿਆ ਕਿ ਉਹਨਾਂ ਦਾ ਨਾ ਉਹ ਚਾਹੁੰਦੇ ਕੁਛ ਬੰਦਾ ਇਸ ਤਰੀਕੇ ਦੇ ਬੰਦੇ ਹੁੰਦੇ ਨੇ ਕਿ ਉਹ ਚਾਹੁੰਦੇ ਨੇ ਕਰਨਾ, ਪਰ ਉਹ ਕਰ ਨਹੀਂ ਪਾ ਰਹੇ। ਉਹ ਹੂੰ
ਜਦੋਂ ਤੁਸੀਂ ਮਾਂ-ਬਾਪ ਦੇ ਨਾਲ ਜੱਫੀ ਪਾਓਗੇ, ਸਭ ਤੋਂ ਪਹਿਲੇ ਤੁਹਾਡੇ ਇੰਨੇ ਕੁ ਜ਼ਿਆਦਾ ਗ੍ਰਹਿ ਅੱਛੇ ਹੋ ਜਾਂਦੇ ਜਿਹਦਾ ਕੋਈ ਅੰਤ ਹੀ ਹੈ ਨਹੀਂ, ਖਾਸ ਤੌਰ ਤੇ ਪੈਰਾਂ ਨੂੰ ਹੱਥ ਲਾਉਣ ਨਾਲ।
ਹਾਂ ਹੂੰ
ਉਸ ਤੋਂ ਬਾਅਦ ਤੁਸੀਂ ਕੁਛ ਇੱਕ ਬੱਚੇ ਕਿੱਥੋਂ ਮਾਰ ਜ਼ਿਆਦਾ ਖਾ ਰਹੇ ਆ?
ਹੂੰ
ਕੋਈ ਵੀ ਬੱਚਾ ਆਪਦੇ ਬੂਟ ਸਾਫ਼ ਨਹੀਂ ਕਰਦਾ, ਉਹ ਮਾਂ ਕਰੇ।
ਹੂੰ ਹਾਂ
ਅਗਰ ਮਾਂ ਬੱਚੇ ਦੇ ਬੂਟ ਸਾਫ਼ ਕਰ ਰਹੀ ਹੈ, ਉਸ ਬੱਚੇ ਦੇ ਗ੍ਰਹਿ ਖਰਾਬ ਰਹੂਗੇ, ਠੀਕ ਕਦੇ ਨਹੀਂ ਹੋਊਗੇ, ਨਾ ਸ਼ਨੀ ਨਾ ਰਾਹੂ।
ਹੂੰ ਅਗਰ ਬਾਪ ਅਗਰ ਬਾਪ ਕਰਕੇ ਦਿੰਦਾ।
ਇੱਕ ਅੰਡਰਵੀਅਰ, ਇੱਕ ਆਪਦੀਆਂ ਜਰਾਬਾਂ, ਇੱਕ ਆਪਦੇ ਬੂਟ ਬੰਦਾ ਆਪ ਸਾਫ਼ ਕਰੇ, ਚਾਹੇ ਬੱਚਾ ਹੋਵੇ, ਚਾਹੇ ਜੈਂਟਸ ਹੋਵੇ, ਚਾਹੇ ਕੋਈ ਹੋਵੇ।
ਹੂੰ ਹਾਂ, ਚਾਹੇ ਬੱਚਾ ਹੋਵੇ ਚਾਹੇ ਬੰਦਾ ਹੋਵੇ। ਹੂੰ
ਅਗਰ ਕੋਈ ਜੈਂਟਸ ਆਪਦਾ ਅੰਡਰਵੀਅਰ ਜਨਾਨੀਆਂ ਤੋਂ ਧਵਾਉਂਦਾ, ਇਸ ਤੋਂ ਮਾੜੇ ਗ੍ਰਹਿ ਕੋਈ ਨਹੀਂ ਹੁੰਦੇ।
ਅੱਛਾ।
ਸਭ ਤੋਂ ਮਾੜੇ ਗ੍ਰਹਿ ਹੈ
ਹਾਂ, ਜਨਾਨੀ ਨੇ ਕਹਿ ਦੇਣਾ ਜੀ ਇਸ ਤਾਂ ਮਸ਼ੀਨ 'ਚ ਪਾ ਪਾਤਾ ਨਾ, ਮਸ਼ੀਨ 'ਚ ਪਾ ਕੇ ਧੋਤਾ।
ਉਹ, ਸਭ ਤੋਂ ਮਾੜਾ ਹੈ।
ਅੱਛਾ।
ਅੰਡਰਵੀਅਰ ਜਿਹੜਾ ਨਾ ਮਸ਼ੀਨ 'ਚ ਧੋਵੋ, ਨਾ ਲੇਡੀਜ਼ ਦਾ ਨਾ ਜੈਂਟਸ ਦਾ। ਪਹਿਲੇ ਤਾਂ ਮੈਨੂੰ ਇੱਕ ਗੱਲ ਦੱਸੋ ਕਿ ਆਪਾਂ ਅੰਡਰਵੀਅਰ ਧੋਤੇ, ਉਹਦੇ ਵਿੱਚ ਕਿਸ ਤਰ੍ਹਾਂ ਦਾ ਵੀ ਗੰਦ ਹੈ, ਉਹ ਸਾਰਾ ਇੱਕ ਵਾਰ ਤਾਂ ਮਿਕਸ ਹੋਇਆ ਨਾ ਸਾਰੇ ਕੱਪੜਿਆਂ 'ਚ,
ਹੂੰ ਜੀ ਹੂੰ ਸਾਰੇ ਕੱਪੜੇ 'ਚ, ਇਹ ਵਾਕਈ ਪੁਆਇੰਟ। ਹਾਂ।
ਠੀਕ ਹੈ ਜੀ।
ਹੂੰ
ਅਸੀਂ ਕੋਈ ਕੱਪੜੇ ਸੁਚਮਤ ਨਾਲ ਪਾਣੇ ਆ, ਕਿਤੇ ਜਾਣਾ, ਕੁਝ ਕਰਨਾ।
ਹੂੰ ਹੂੰ ਹੂੰ
ਹੁਣ ਮੇਨ ਅੱਜ ਤਾਂ ਚਲੋ ਛੱਡ ਤੇ, ਪਹਿਲੇ ਲੋਕ ਕਾਲਰ ਚੱਬਦੇ ਸੀ, ਅੱਜ ਕੱਲ੍ਹ ਤਾਂ ਕਾਲਰ ਚੱਬਣੇ ਤੇ ਕਫ ਚੱਬਣੇ ਬੰਦ ਕਰਤੇ ਲੋਕਾਂ ਨੇ, ਆਦਤ ਹੁੰਦੀ ਸੀ, ਠੀਕ ਹੈ ਜੀ।
ਹਾਂ ਹਾਂ ਬੱਚੇ ਆ। ਹਾਂ, ਉਹ ਬੈਠੇ ਬੈਠੇ ਐਂ ਕਰੀ ਜਾਂਦੇ ਸੀ ਜੀ। ਹੂੰ
ਪਰ ਜਿਹੜੀ ਚੀਜ਼ ਅੱਛਾ, ਫਿਰ ਇੱਕ ਚੀਜ਼ ਹੋਰ ਹੈ, ਬੱਚਾ ਛੋਟਾ ਹੈ, ਅੱਜ ਕੱਲ੍ਹ ਬੱਚੇ ਛੋਟੇ ਨੂੰ ਬਿਮਾਰ ਹੁੰਦੇ, ਭੱਜੇ ਫਿਰਦੇ ਹੈ, ਕਦੇ ਤੁਹਾਡਾ ਬੱਚਾ ਬਿਮਾਰ ਨਹੀਂ ਹੋਊਗਾ।
ਹੂੰ ਹੂੰ
ਅਗਰ ਤੁਸੀਂ ਜਦ ਤੱਕ ਤੁਹਾਡਾ ਬੱਚਾ ਚੱਲਣ ਨਹੀਂ ਲੱਗਿਆ ਚੰਗੀ ਤਰ੍ਹਾਂ, ਉਹਦੇ ਬੱਚੇ ਭੁੰਜੇ, ਉਹਦੇ ਕੱਪੜੇ ਭੁੰਜੇ ਸੁਕਾਓ
ਹੂੰ ਬੱਚੇ ਦੇ ਵੀ ਤਾਰ ਤੇ ਨਹੀਂ ਟੰਗਣਾ,
ਬੱਚੇ ਦੇ। ਫਿਰ ਰਾਤ ਨੂੰ ਕੱਪੜੇ ਕਈ ਲੋਕ ਸੁੱਕਣੇ ਪਾਉਂਦੇ, ਚੱਕਦੇ ਨਹੀਂ, ਇਹ ਸਭ ਤੋਂ ਮਾੜੇ ਹੈ, ਇਹ ਸਭ ਤੋਂ ਮਾੜੇ ਹੈ।
ਇਹ ਬਹੁਤ ਕਾਮਨ ਆ। ਹਾਂ, ਮਾੜੇ ਨੇ।
ਕਈ ਲੋਕ ਕੱਪੜੇ ਭਿਉਂ ਦਿੰਦੇ ਆ, ਦੂਜੇ ਤੀਜੇ ਦਿਨ ਧੋਂਦੇ ਆ, ਇਹ ਵੀ ਮਾੜੇ ਹੈ।
ਹਾਂ, ਕੱਢ ਕੱਢਦੇ ਨਹੀਂ। ਹਾਂ,
ਕੱਪੜੇ ਜਿਹੜੇ ਹੈ ਤੁਹਾਡੇ ਧੁੱਪ 'ਚ ਸੁੱਕਣੇ ਚਾਹੀਦੇ, ਦਿਨੇ ਸੁੱਕਣੇ ਚਾਹੀਦੇ, ਰਾਤ ਦੇ ਤਾਰਿਆਂ ਦੀ ਛਾਂ 'ਚ ਤੁਹਾਡੇ ਕੱਪੜੇ ਪਏ ਨਹੀਂ ਰਹਿਣੇ ਚਾਹੀਦੇ।
ਹੂੰ ਕਰਦੀ ਬਹੁਤ ਮੋਸਟਲੀ ਜਨਾਨੀਆਂ ਕਰਦੀਆਂ, ਰਾਤ ਨੂੰ ਮਸ਼ੀਨ ਚਲਾ ਲਈ, ਜਾਂ ਤਾਂ ਜੇ ਉਹ ਘੁੰਮ ਗਈ ਪੂਰੀ, ਜਾਂ ਤਾਂ ਉਹ ਕਹਿੰਦੇ ਚੱਲ ਮਸ਼ੀਨ 'ਚ ਹੀ ਰਹਿਣ ਦੇ, ਕੋਈ ਨਹੀਂ ਕੱਲ੍ਹ ਆਪਾਂ ਸਵੇਰੇ ਪਾ ਦਾਂਗੇ, ਜਾਂ ਉਹਨਾਂ ਨੇ ਕੀ ਕਰਨਾ, ਕੰਮ ਨਿਬੇੜੀਏ, ਰਾਤ ਹੈ ਬੇਸ਼ੱਕ ਦੀ ਕੋਈ ਗੱਲ ਨਹੀਂ, ਤਾਰ ਤੇ ਟੰਗ ਕੇ ਭੁੱਲ ਜਾਂਦੇ ਹਾਂ, ਕੱਲ੍ਹ ਨੂੰ ਆਥਣੇ ਲਾ ਲਾਂਗੇ।
ਇਹ ਸਭ ਤੋਂ ਜ਼ਿਆਦਾ ਮਾੜਾ ਹੈ। ਅੱਜ ਵੀ
ਹਾਂ
ਤੁਸੀਂ, ਮੈਂ ਤੁਹਾਨੂੰ ਦੱਸਦਾ, ਹੁਣ ਕਿਸੇ ਜਾਣੇ ਹਾਏ ਸਰਵਾਈਕਲ ਦੀ ਪ੍ਰੋਬਲਮ ਹੋ ਗਈ, ਹਾਏ ਮੋਢਾ ਦੁਖਦਾ, ਆਹ ਨਿੱਕੇ ਨਿੱਕੇ ਜਨਾਨੀਆਂ ਪੱਚੀ ਪੱਚੀ ਵੀਹ ਵੀਹ ਸਾਲ ਦੀਆਂ ਕੁੜੀਆਂ ਕਰੀ ਜਾਂਦੀਆਂ।
ਹਾਂ ਹੂੰ ਹਾਂ
ਅੱਗੇ ਥਾਪਾ ਹੁੰਦਾ ਸੀ ਮਜ਼ਬੂਤ, ਇੱਕ ਹੱਥ ਨਾਲ ਪਲਟੀ ਮਾਰਨੀ, ਦਰੀ ਨੂੰ ਚਾਦਰ ਨੂੰ ਥਾਪਾ ਮਾਰਨਾ, ਉਹ 'ਚੋਂ ਗੰਦ ਨਿਕਲਣਾ, ਕਦੇ ਵੀ ਕੱਪੜਾ ਥਾਪੇ ਨਾਲ ਫਟਦਾ ਨਹੀਂ ਸੀ।
ਹੂੰ ਹਾਂ ਜੀ ਹੂੰ
ਅੱਜ ਮਸ਼ੀਨਾਂ ਲਾਤੀਆਂ। ਅੱਜ ਵੀ ਕਈ ਬੰਦੇ ਇਹੋ ਜਿਹੇ ਹੈ ਜਿਹੜੇ ਕਿ ਆਪਦੇ ਕੱਪੜੇ ਆਪ ਧੋਂਦੇ ਆ।
ਮਤ
ਮੈਂ ਅੱਜ ਤੱਕ ਆਪਦਾ ਅੰਡਰਵੀਅਰ ਕਦੇ ਨਹੀਂ ਧੋਇਆ।
ਆਪ ਧੋਣਾ ਚਾਹੀਦਾ, ਠੀਕ ਹੈ।
ਜੇ ਮੇਰਾ ਕਦੇ ਵੀ, ਮੇਰੀ ਆਦਤ ਹੈ, ਮੈਂ ਅੰਡਰਵੀਅਰ ਬਨੈਣ ਆਪਦੀ ਧੋ ਕੇ ਪਾ ਦਿੰਦਾ, ਉਸ ਤੋਂ ਬਾਅਦ ਨੀਲ ਦੇਣਾ ਦੇਣ ਕਰਦੇ, ਲੇਕਿਨ ਮੈਂ ਆਪਦੇ ਕੱਪੜੇ ਦੋ ਤਾਂ ਮੇਰੇ ਪੱਕੇ ਆ ਅੱਜ ਤੱਕ।
ਹੂੰ ਹੂੰ ਠੀਕ ਹੈ। ਅੱਛਾ, ਹੁਣ ਸੋਨਾ, ਸੋਨੇ ਦਾ ਤੁਸੀਂ ਜੇ ਗੱਲ ਕਰਦੇ ਆ, ਹੁਣ ਤਾਂ ਸੋਨਾ ਅੱਗੇ ਘਰੇ ਹੁੰਦਾ ਸੀਗਾ ਜਿੰਨਾ ਵੀ ਹੁੰਦਾ ਸੀ, ਹੁਣ ਸੋਨਾ ਲੋਕਰਾਂ 'ਚ ਚਲਾ ਗਿਆ, ਇਹਦਾ ਕੋਈ ਅਸਰ ਪੈਂਦਾ? ਜੇ ਸੋਨਾ ਆਪਣਾ ਤੁਹਾਡਾ ਹੈ, ਜੇ ਉਹਨੂੰ ਘਰ 'ਚ ਰੱਖਿਆ ਗਿਆ ਉਹ, ਤਾਂ ਉਹਦਾ ਇਫੈਕਟ ਜ਼ਿਆਦਾ ਪੈਂਦਾ?
ਜਦੋਂ ਕੋਈ ਬੰਦਾ ਲੋਕਰ 'ਚ ਸੋਨਾ ਰੱਖਦਾ, ਪਹਿਲੀ ਗੱਲ ਤਾਂ ਉਹ ਸੋਨੇ 'ਚ ਬਰਕਤ ਘਟੂਗੀ।
ਹਾਂ, ਅੱਛਾ
ਅਗਰ ਕੋਈ ਬੰਦਾ ਸੋਨਾ ਜਿੰਨਾ ਕੁ ਤੁਸੀਂ ਲੋਕਰ 'ਚ ਰੱਖਿਆ, ਉਸ ਤੋਂ ਉਹਦੇ ਲਗਭਗ ਸੋਨਾ ਬਰਾਬਰ ਜੇ ਦਾ ਤੁਸੀਂ ਘਰੇ ਕਿਤੇ ਰੱਖਿਆ ਹੋਇਆ, ਫਿਰ ਤੁਹਾਡਾ ਦੋਨੇ ਪਾਸੇ ਬਚੂਗਾ ਸੋਨਾ।
ਜੀ, ਠੀਕ ਹੈ। ਹੂੰ
ਔਰ ਸੋਨਾ ਇੱਕ ਐਸੀ ਚੀਜ਼ ਹੈ, ਜਿੱਦਾਂ ਹੁਣ ਤੁਸੀਂ ਸੋਨੇ ਦੀ ਗੱਲ ਕਰਤੀ, ਜਿਹੜੇ ਬੰਦਿਆਂ ਦਾ ਦਿਮਾਗ ਘੱਟ ਹੈ, ਪੈਸਾ ਘੱਟ ਆਉਂਦਾ, ਪਿਓਰ ਸੋਨੇ ਦੀ ਸੋਨਾ ਦੋ ਚਾਰ ਗ੍ਰਾਮ ਖਰੀਦ ਲਿਆਓ, ਰਾਤ ਨੂੰ ਤੁਸੀਂ ਸੋਨੇ ਨੂੰ ਗਰਮ ਕਰ ਲਓ,
ਹੂੰ ਹੂੰ ਅੱਛਾ, ਘਰ ਹੀ।
ਲਾਲ ਕਰ ਲਓ, ਪੱਚੀ ਤੀਹ ਵਾਰੀ ਲਾਲ ਕਰੋ, ਦੁੱਧ 'ਚ ਡੁਬੋਵੋ, ਲਾਲ ਕਰੋ, ਦੁੱਧ 'ਚ ਡੁਬੋਵੋ, ਉਹ ਤੁਸੀਂ ਪੀਵੋ,
ਹੂੰ ਹੂੰ ਅੱਛਾ,
ਤੁਹਾਡੇ ਕੋਲੇ ਪੈਸਾ ਵੀ ਆਉਣਾ ਸ਼ੁਰੂ ਹੋ ਜਾਊਗਾ, ਸ਼ੋਹਰਤ ਵੀ ਹੋ ਜਾਊਗੀ। ਅਗਰ ਨੌਕਰੀ ਨਹੀਂ ਮਿਲ ਰਹੀ ਪੜ੍ਹੇ ਲਿਖੇ ਬੰਦੇ ਨੂੰ, ਨੌਕਰੀ ਮਿਲ ਜਾਊਗੀ
ਡੇਲੀ ਕਰਨਾ ਚਾਹੀਦਾ ਹੈ।
ਡੇਲੀ ਕਰਨ ਨਾਲ, ਕਿਉਂਕਿ ਇਹਨੂੰ ਸਹੀ ਅਸੀਂ ਸੋਨੇ ਦੀ ਭਸਮ ਕਹਿੰਦੇ ਹਾਂ।
ਹੂੰ ਹੂੰ
ਦੁੱਧ 'ਚ ਜਾ ਕੇ ਜੋ ਠੰਡਾ ਹੁੰਦਾ,
ਠੀਕ ਹੈ। ਅੱਛਾ, ਤੁਸੀਂ ਪਹਿਲਾਂ ਗੱਲ ਕਰੀ ਸੀ, ਮੈਂ ਉਦੋਂ ਪੁੱਛਣਾ ਸੀ, ਮੈਂ ਕਿਹਾ ਚਲੋ ਤੁਸੀਂ ਗੱਲ ਕਰ ਰਹੇ ਹੋ। ਤੁਸੀਂ ਕਿਹਾ ਕਿ ਜਦੋਂ ਬੱਚੇ ਛੋਟੇ ਹੁੰਦੇ ਨੇ ਜਨਮ ਤੋਂ ਬਾਅਦ ਕਿ ਕੰਨ ਬੰਨ੍ਹ ਦਿੰਦੇ ਸੀ, ਜਾਂ ਕਈ ਵਾਰ ਇਹ ਵੀ ਦੇਖਦੇ ਆ ਕਿ ਕਿਸੇ ਨੂੰ ਕਹਿਤਾ ਕਿ ਤੂੰ ਨਾ ਨੱਕ ਬਣਾ ਦਿਓ ਜੀ, ਚਾਹੇ ਮੁੰਡਾ ਚਾਹੇ ਕੁੜੀ ਹੈ, ਕਿ ਆ ਇੱਥੋਂ ਬਣਾ ਦਿਓ, ਇਹ ਕਿਉਂ ਬਣਾਏ ਜਾਂਦੇ ਸੀ?
ਇਹ ਅਸੀਂ ਬੁੱਧ ਕਰਕੇ ਬਣਾਉਂਦੇ ਹਾਂ ਸੈਂਟਰ 'ਚੋਂ ਨੱਕ।
ਅੱਛਾ।
ਠੀਕ ਹੈ ਜੀ।
ਹੂੰ।
ਅਗਰ ਬੱਚੇ ਦਾ ਛੋਟੇ ਹੁੰਦੇ ਦਾ ਨੱਕ ਤੇ ਕੰਨ ਬੰਨਿਆ ਜਾਵੇ, ਉਹਨੂੰ ਤਕਰੀਬਨ ਤਕਰੀਬਨ ਸਭ ਤੋਂ ਵੱਡੀ ਚੀਜ਼ ਹੈ, ਉਹਦੇ ਆਪਰੇਸ਼ਨ ਘੱਟ ਹੁੰਦੇ ਆ।
ਹਾਂ, ਓਕੇ।
ਮੇਜਰ ਆਪਰੇਸ਼ਨ ਨਹੀਂ ਹੁੰਦੇ ਉਹਨਾਂ ਦੇ।
ਠੀਕ ਹੈ।
ਇਹ ਸਭ ਤੋਂ ਵੱਡਾ ਫੈਕਟ ਹੈ।
ਹੂੰ।
ਠੀਕ ਹੈ ਜੀ। ਹੁਣ ਲੋਕ ਆ ਜਿਹੜੇ ਬੜੀਆਂ ਚੀਜ਼ਾਂ ਛੋਟੀਆਂ ਛੋਟੀਆਂ ਆਪਾਂ ਕਹਿ ਦਿੰਦੇ ਆ। ਹੁਣ ਜੇ ਜਿੱਦਾਂ ਕੋਰਟ ਕੇਸ ਚੱਲਦਾ ਬੰਦਾ ਬੜਾ ਪਰੇਸ਼ਾਨ ਹੈ ਔਰ ਕਈ ਅਫਸਰ ਕੰਮ ਨਹੀਂ ਕਰਦੇ, ਬੰਦਾ ਧੱਕੇ ਖਾਈ ਜਾਂਦਾ।
ਜੀ, ਹੂੰ,
ਕੁਝ ਨਾ ਕਰੋ, ਜੇਠੇ ਬੱਚੇ ਦਾ ਕੱਪੜਾ ਆਪਦੇ ਨਾਲ ਰੱਖ ਕੇ ਲੈ ਕੇ ਜਾਓ।
ਹੂੰ।
ਉਸ ਤੋਂ ਬਾਅਦ ਤੁਸੀਂ ਫੈਕਟ ਦੇਖੋ।
ਅੱਛਾ।
ਉਸ ਚੀਜ਼ ਦਾ ਕਿੰਨਾ ਹੁੰਦਾ।
ਅੱਗੇ ਲੋਕ ਰੱਖਦੇ ਸੀ, ਮੈਂ ਮੈਨੂੰ ਯਾਦ ਆ ਗਿਆ, ਜੇਠੇ ਬੱਚੇ ਦਾ ਮਤਲਬ ਜੇਠਾ ਜਿਹੜਾ ਘਰ ਦਾ ਪਹਿਲਾ ਬੱਚਾ,
ਪਹਿਲਾ ਬੱਚਾ ਪਹਿਲੀ ਵਾਰੀ ਜਿਹੜੇ ਕੱਪੜੇ 'ਚ ਲਪੇਟਿਆ ਉਹਨੂੰ ਜੇਠਾ ਕਹਿ ਦਿੰਦੇ।
ਓਕੇ।
ਉਹ ਅੱਜ ਵੀ ਕਈ ਸਾਰੇ ਘਰਾਂ 'ਚ ਬੱਚਿਆਂ ਦੇ ਕੱਪੜੇ
ਰੱਖਦੇ ਨੇ, ਬਹੁਤ ਲੋਕ ਤਾਂ ਮੰਗ ਕੇ ਲੈ ਕੇ ਜਾਂਦੇ ਆ,
ਮੰਗ ਕੇ ਕਿ ਵੀ ਸਾਨੂੰ ਦੇ ਦਿਓ, ਤਰੀਕ ਤੇ ਜਾਣਾ ਤੇ ਸਾਡਾ ਫਾਇਦਾ ਹੋਵੇ। ਇਹ ਸਹੀ ਹੈ।
ਅੱਛਾ, ਮਤਲਬ ਜਦੋਂ ਬੱਚਾ ਬਰਥ ਹੋਇਆ ਤੇ ਬੱਚੇ ਦਾ ਜਿਹੜਾ ਪਹਿਲਾ ਕੱਪੜਾ ਉਹਨੂੰ ਪਾਇਆ, ਨੀਕਰ ਜਾਂ ਬਨੈਣ ਕੁਝ ਵੀ, ਟੀ-ਸ਼ਰਟ, ਉਹ ਜੇ ਬੰਦਾ ਆਪਣੇ ਕੋਲ ਰੱਖ ਲਿਓ ਉਹ ਬਾਅਦ ਚੋਂ ਉਤਾਰ ਕੇ ਬੱਚੇ ਤੋਂ,
ਉਹ ਹੁੰਦਾ ਸ਼ੈਲਟ ਹੀ ਹੈ, ਕਿਉਂਕਿ ਉਹਨੂੰ ਲਪੇਟਣਾ ਹੁੰਦਾ।
ਠੀਕ ਹੈ।
ਅਸੀਂ ਪਾਣਾ ਨਹੀਂ ਹੁੰਦਾ ਕੱਪੜਾ, ਲਪੇਟਣਾ ਹੁੰਦਾ ਬਸ, ਉਹੀ ਗਿਣਿਆ ਜਾਂਦਾ।
ਅੱਛਾ, ਉਹੀ ਗਿਣਿਆ ਕੋਈ ਜੇ ਸ਼ਰਟ ਹੈ ਜਾਂ ਟੀ-ਸ਼ਰਟ ਉਹ ਵੀ ਚੱਲਦਾ,
ਉਹੀ ਗਿਣਿਆ ਜਾਂਦਾ। ਕੁਛ ਕੁਛ ਵੀ, ਪਰਨਾ ਚੁੰਨੀ ਕੁਛ ਵੀ ਹੈ ਉਹ ਚੱਲਦਾ।
ਓਕੇ, ਇਹਦੇ ਨਾਲ ਫਾਇਦਾ ਹੁੰਦਾ।
ਹਾਂਜੀ,
ਠੀਕ ਹੈ। ਤੇ ਉਹ ਜਿਹੜਾ ਮੈਂ ਕਹਿ ਰਿਹਾ ਸੀ ਕਿ ਕੰਨ ਤੇ ਨੱਕ ਵਾਲਾ ਤੁਸੀਂ ਦੱਸਤਾ ਬੁੱਧ, ਕੰਨ ਵਾਲਾ ਵੀ ਇਹੀ?
ਕੰਨ ਵਾਲਾ ਕੇਤੂ।
ਅੱਛਾ।
ਹਾਂਜੀ। ਹੁਣ ਪੁਰਾਣੇ ਬਜ਼ੁਰਗ ਜਿਹੜੇ ਹੁੰਦੇ ਸੀ ਉਹ ਕੰਨਾਂ 'ਚ ਨੱਤੀਆਂ ਨੱਤੀਆਂ ਪਾ ਕੇ ਰੱਖਦੇ ਸੀਗੇ, ਮੁਰਕੀਆਂ।
ਹੂੰ, ਹਾਂ,
ਠੀਕ ਹੈ ਜੀ। ਉਹਨਾਂ ਉਹ ਲੱਕੀ ਹੁੰਦੇ ਸੀ ਕਿਉਂਕਿ ਠੋਸ ਹੁੰਦੀਆਂ ਸੀ। ਅੱਜ ਕੱਲ੍ਹ ਜਿਹੜੇ ਬੱਚੇ ਮੁਰਕੀ ਜਿਹੜੀ ਹੈ ਖੋਖਲੀ ਪਾਉਂਦੇ ਆ, ਉਹਨਾਂ ਦੇ ਕੋਲੇ ਪੈਸਾ ਨਹੀਂ ਟਿਕੂਗਾ, ਅੰਦਰੋਂ ਅੰਦਰ ਖਾਲੀ ਹੋਈ ਜਾਊਗਾ।
ਹੂੰ, ਅੱਛਾ।
ਨਿੱਗਰ ਪਾਣਾ ਚਾਹੀਦਾ ਸੋਨਾ।